ਅੱਠ ਘੋੜੀਆਂ ਤੱਕ ਵੀ ਕੱਢੀਆਂ ਵੀਆਂ, ਠੀਕ ਆ। ਉਹ ਡੇਲੀ ਨਹੀਂ ਮੈਂ ਅੱਠਾਂ ਤੇ ਛੱਡਦਾ, ਠੀਕ ਆ।
ਅੱਛਾ ਬਾਈ। ਹੂੰ।
ਜੇ ਮੈਂ ਇਹਨੂੰ ਸੇਲ ਕਰਨਾ ਹੋਵੇ ਤਾਂ ਫੇਰ ਤਾਂ ਬਾਈ ਮੈਨੂੰ ਲੋਕਾਂ ਨਾਲ ਕੋਈ ਚੱਕਰ ਨਹੀਂ, ਮੈਂ ਪਾਵਾਂ ਲਗਾਮ ਤੇ ਛੱਡੀ ਚੱਲਾਂ।
ਜਿਵੇਂ ਆਪਾਂ ਮੰਨ ਲਓ ਅੱਠ ਤੇ ਛੱਡਤਾ ਬਾਈ, ਕਨਸੀਵਿੰਗ ਰੇਟ ਪ੍ਰੋਪਰ ਰਹਿੰਦਾ ਵੀ ਘਟ ਜਾਂਦਾ?
ਜਿਹਨੂੰ ਕੋਈ ਸ਼ੱਕ ਸ਼ੁਬਾ ਹੋਇਆ ਇੱਥੇ ਭੁੱਲਰਾਂ ਵਾਲੇ ਦੇ ਤੇ ਪਾਰਸ ਦੇ ਕੋਲੇ ਬਹਿ ਜਿਓ ਆ ਕੇ, ਤੇ ਜੇ ਜੱਗਾਂ ਦੇ ਜਾ ਕੇ ਸੀਮਨ ਨਾ ਡੋਲੇ ਤਾਂ ਫੇਰ ਮੈਨੂੰ ਕਹਿ ਦਿਓ ਵੀ ਕੀ ਗੱਲ ਆਖੀ ਸੀ ਬਾਈ।
ਠੀਕ ਹੈ ਬਾਈ।
ਪਰ ਦਿੰਦਾ ਤਾਂ ਬਾਈ ਚੌਵੀ ਘੰਟੇ ਮੂੰਹ ਦੇ ਵਿੱਚ ਹੱਥ ਆ,
ਠੀਕ ਹੈ ਬਾਈ।
ਕਦੇ ਇਹਨੂੰ ਦਹੀਂਆਂ ਪੈਂਦੀਆਂ, ਕਦੇ ਇਹਨੂੰ ਮੱਖਣੀਆਂ ਪੈਂਦੀਆਂ, ਕਦੇ ਕੀ ਆ। ਉਹ 'ਚ ਕੋਈ ਦੋ ਰਾਏ ਨਹੀਂ ਬਾਈ ਵੀ ਜਿੰਨੀ ਬਰੀਡਿੰਗ ਇਸ ਘੋੜੇ ਨੇ ਕੀਤੀ ਆ ਇੰਨੀ ਛੋਟੀ ਉਮਰ 'ਚ, ਹਜੇ ਤੱਕ ਮੈਨੂੰ ਲੱਗਦਾ ਵੀ ਕਿਸੇ ਘੋੜੇ ਨੇ ਇੰਨੀ ਬਰੀਡਿੰਗ ਨਹੀਂ ਕੀਤੀ ਹੋਣੀ ਇੰਨੀ ਛੋਟੀ ਉਮਰ ਦੇ ਵਿੱਚ।
ਹੂੰ ਹੂੰ।
ਇਹ ਸਾਡੇ ਤਾਏ ਦਾ ਬੇਟਾ ਜੀ, ਕੈਨੇਡਾ ਤੋਂ ਸਪੈਸ਼ਲ ਆਇਆ ਬਾਈ ਇਹ ਘੋੜੇ ਦੀ ਵੀਡੀਓ ਵਾਸਤੇ, ਇੰਨਾ ਪਿਆਰ ਕਰਦੇ ਆ ਇਹ।
ਅੱਛਾ ਅੱਛਾ, ਵੀਡੀਓ ਵਾਸਤੇ। ਆਜੋ ਮਿੱਤਰੋ, ਅੱਜ ਤੁਹਾਨੂੰ ਭੁੱਲਰਾਂ ਵਾਲਾ ਪਾਰਸ ਦਿਖਾ ਦਈਏ। ਬਿਲਕੁਲ ਰੋਡ ਦੇ ਉੱਪਰ ਆ ਬੋਰਡ ਲੱਗਿਆ ਹੋਇਆ ਸੀ ਤੇ ਜਾਂਦੇ ਨੂੰ ਸਾਡੇ ਭਾਈ ਮੋਰ ਪੈਲ ਪਾ ਰਿਹਾ ਸੀ। ਸਾਡਾ ਸਵਾਗਤ ਕੀਤਾ ਇਸ ਨੇ ਤੇ ਧੰਨਵਾਦ ਕਰਦੇ ਹਾਂ ਇਹਦਾ ਵੀ। ਬਾਈ ਨੇ ਬਹੁਤ ਸੋਹਣੇ ਜਾਨਵਰ ਰੱਖੇ ਹੋਏ ਆ, ਪੰਛੀ ਰੱਖੇ ਹੋਏ ਆ ਤੇ ਆ ਆ ਗਿਆ ਭਾਈ ਭੁੱਲਰਾਂ ਵਾਲਾ ਪਾਰਸ। ਇਸ ਘੋੜੇ ਬਾਰੇ ਬਾਹਲਾ ਕੁਝ ਦੱਸਣ ਦੀ ਲੋੜ ਨਹੀਂ। ਜਿਵੇਂ ਕਹਿੰਦੇ ਹੁੰਦੇ ਕਿ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ, ਸਾਡੇ ਬੱਲਿਆ ਰਿਕਾਰਡ ਬੋਲਦੇ, ਰਿਕਾਰਡ ਬੋਲਦੇ ਇਸ ਘੋੜੇ ਦੇ। ਬਾਕੀ ਇਹਦੀ ਥੋੜ੍ਹੀ ਜਿਹੀ ਚਾਲ ਚੈੱਕ ਕਰ ਲਓ, ਛਾਤੀ, ਨੈਕ ਕੈਰੇਜ, ਸੁੰਬ। ਮੈਂ ਫਰੰਟ ਦੀਆਂ ਫੋਟੋਆਂ ਪਹਿਲਾਂ ਤਾਂ ਹੀ ਲਾਈਆਂ ਨੇ ਕਿ ਤੁਸੀਂ ਇਹਦੀ ਕੱਲੀ ਕੱਲੀ ਚੀਜ਼ ਆ ਜਿਹੜੀ ਉਹ ਦੇਖ ਲਓ। ਤੋਰਿਆ ਬਿੰਦਰ ਨੇ ਬਾਈ ਨੇ ਬਹੁਤ ਵਧੀਆ, ਇਹ ਬਹੁਤ ਟੌਪ ਦੀ ਤੋਰ ਤੁਰਦਾ ਤੇ ਜਿਵੇਂ ਸਾਹਮਣੇ ਤੋਂ ਮੈਨੂੰ ਜਦੋਂ ਸ਼ੂਟ ਕਰ ਰਿਹਾ ਸੀ ਤਾਂ ਬਾਈ ਬਿੰਦਰ ਦਾ ਮੂੰਹ ਨਹੀਂ ਦਿਖਦਾ ਸੀ, ਇੰਨਾ ਨੈਕ ਕੈਰਜ ਹੈ ਇਹਦਾ। ਬਾਕੀ ਤੁਰਨ ਦਾ ਸਟਾਈਲ ਇਹਦਾ ਵੱਖਰਾ ਹੀ ਆ। ਅਕਸਰ ਦੇਖਦੇ ਹੁੰਦੇ ਕਿ ਘੋੜਿਆਂ ਨੂੰ ਝਟਕੇ ਮਾਰ-ਮਾਰ ਕੇ ਗਰਦਨ ਚਕਾਉਣੀ ਪੈਂਦੀ ਆ, ਪਰ ਇਹਨੂੰ ਇਹੋ ਜਿਹਾ ਕੋਈ ਚੱਕਰ ਨਹੀਂ, ਬਸ ਬਾਗਾਂ ਫੜ ਕੇ ਖੜ੍ਹ ਜਾਓ ਤਾਂ ਇਹ ਸਟੈਚੂ ਬਣ ਕੇ ਖੜ੍ਹ ਜਾਂਦਾ। ਬਿਲਕੁਲ ਇਹ ਕਹਿੰਦਾ ਵੀ ਤੁਸੀਂ ਖਿੱਚ ਲਓ ਫੋਟੋਆਂ, ਕਰ ਲਓ ਵੀਡੀਓ। ਪਾਰਸ ਦੇ ਨਾਲ ਨਾਲ ਬਾਈ ਕੋਲ ਹੋਰ ਜਾਨਵਰ ਵੀ ਬਹੁਤ ਚੰਗੇ ਆ। ਬਾਈ ਕੋਲ ਬੱਚੇ ਪਾਰਸ ਦੇ ਪੰਜ ਵੀਡੀਓ 'ਚ ਮੈਂ ਦਿਖਾਉਣੇ ਆ, ਪੰਜ ਦੇ ਪੰਜੇ ਟੌਪ ਦੇ ਆ ਤੇ ਇੱਕ ਅਬੋਹਰ ਵਾਲੇ ਦੀ ਡਾਇਰੈਕਟ ਘੋੜੀ ਦਿਖਾਉਣੀ ਆ। ਤਕਰੀਬਨ ਸਤਾਰਾਂ ਤੋਂ ਅਠਾਰਾਂ ਸਾਲ ਉਮਰ ਆ ਉਸ ਘੋੜੀ ਦੀ ਤੇ ਬਹੁਤ ਚੋਟੀ ਦੇ ਬੱਚੇ ਹਰ ਸਾਲ ਬਾਈ ਨੂੰ ਦੇ ਰਹੀ ਆ ਉਹ। ਤੇ ਉਹਦੇ ਮਗਰ ਜਿਹੜੀ ਪਾਰਸ ਦੀ ਵਛੇਰੀ ਆ ਨੁਕਰੀ, ਉਹ ਵੀ ਫੋਰ ਸੇਲ ਆ ਤੇ ਇੱਕ ਬਛੇਰਾ ਉਹ ਵੀ ਫੋਰ ਸੇਲ ਆ। ਅੱਗੇ ਵੀਡੀਓ 'ਚ ਉਹਨਾਂ ਦੀਆਂ ਫੋਟੋਆਂ ਵੀ ਲਾਈਆਂ ਹੋਈਆਂ ਨੇ, ਸਾਰੀ ਬਾਕੀ ਦੀ ਡਿਟੇਲ ਆ ਜਿਹੜੀ ਉਹਨਾਂ ਦੀ ਦਿੱਤੀ ਹੋਈ ਆ। ਬਾਕੀ ਆ ਤੁਹਾਨੂੰ ਘੋੜੀਆਂ ਦਿਖਾਉਣ ਲੱਗਿਆ। ਬਾਈ ਦੇ ਮਤਲਬ ਸਟੱਡ ਫਾਰਮ ਦੇ ਉੱਪਰ ਪੰਜ ਤੋਂ ਛੇ ਘੋੜੀਆਂ ਮਿਲਣ ਵਾਲੀਆਂ ਆਈ ਰਹਿੰਦੀਆਂ ਨੇ। ਤੇ ਇੱਕ ਬਾਈ ਹੋਰਾਂ ਦੀ ਆ ਇੰਸਟਾ ਆਈਡੀ ਦੇਣ ਲੱਗਿਆ ਮੈਂ। ਰਿਜ਼ਲਟਾਂ ਦੀਆਂ ਤਾਂ ਮੈਂ ਸਿਰਫ ਮੈਂ ਪੰਜ ਦੀਆਂ ਫੋਟੋਆਂ ਲਾਈਆਂ ਨੇ ਜਿਹੜੇ ਬਾਈ ਦੇ ਘਰ ਖੜ੍ਹੇ ਆ। ਬਾਕੀ ਬਾਈ ਕਹਿੰਦਾ ਹਰ ਇੱਕ ਰਿਜ਼ਲਟ ਦੀ ਫੋਟੋ ਆ ਜਿਹੜੀ ਉਹ ਇੰਸਟਾ ਆਈਡੀ 'ਤੇ ਪੈਂਦੀ ਆ, ਤਾਂ ਤੁਸੀਂ ਆਈਡੀ ਚੈੱਕ ਕਰ ਲਿਓ। ਬਾਈ ਦੀ ਆਈਡੀ ਨੂੰ ਵੀ ਜ਼ਰੂਰ ਫੋਲੋ ਕਰ ਦਿਓ, ਕਿਉਂਕਿ ਲੇਟੈਸਟ ਫੋਟੋਆਂ ਜਿਹੜੀਆਂ ਰਿਜ਼ਲਟਾਂ ਦੀਆਂ ਨੇ ਪਾਰਸ ਦੀਆਂ, ਉਹ ਇਸ ਇੰਸਟਾ ਆਈਡੀ 'ਤੇ ਪੈਂਦੀਆਂ ਨੇ। ਬਾਕੀ ਆਜੋ ਬਾਈ ਨਾਲ ਖੁੱਲ੍ਹੀਆਂ ਗੱਲਾਂ ਬਾਤਾਂ ਕੀਤੀਆਂ ਨੇ। ਵੀਡੀਓ ਲੰਮੀ ਜ਼ਰੂਰ ਆ, ਪਰ ਇਹ ਬੰਦਾ ਭਾਈ ਦਿਲੋਂ ਬੋਲਦਾ, ਜੋ ਮਨ 'ਚ ਆ ਉਹੀ ਜ਼ੁਬਾਨ 'ਤੇ ਆ। ਬਾਈ ਨਾਲ ਗੱਲਾਂ ਬਾਤਾਂ ਕਰਦੇ ਆ। ਜਿਹੜੇ ਯਾਰ ਮਿੱਤਰ ਆਪਣੇ ਚੈਨਲ 'ਤੇ ਫਸਟ ਟਾਈਮ ਆਇਆ ਜਾਂ ਪਹਿਲੀ ਵਾਰ ਵੀਡੀਓ ਦੇਖ ਰਿਹਾ ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਅਜਿਹੇ ਚੰਗੇ ਟੌਪ ਦੇ ਘੋੜੀ ਦੀਆਂ ਤੁਹਾਨੂੰ ਵੀਡੀਓ ਹੋਰ ਵੀ ਦੇਖਣ ਨੂੰ ਮਿਲਣਗੀਆਂ। ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ, ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਆਜੋ ਫਿਰ ਬਾਈ ਭਿੰਦੇ ਨਾਲ ਮਿਲਾਉਂਦੇ ਹਾਂ ਤੁਹਾਨੂੰ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਅੱਜ ਬੈਠੇ ਆਪਾਂ ਭੁੱਲਰ ਸਟੱਡ ਫਾਰਮ ਤੇ, ਪਿੰਡ ਭੁੱਲਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਘੋੜਾ ਪਾਰਸ ਦਿਖਾਉਣਾ ਤੁਹਾਨੂੰ, ਜਿਸ ਘੋੜੇ ਨੇ ਇੱਕ ਟੌਪ ਦੀ ਬਰੀਡ ਪੈਦਾ ਕੀਤੀ। ਅੱਜ ਤੁਹਾਨੂੰ ਪੰਜ ਬੱਚੇ ਦਿਖਾਉਣੇ ਆ ਉਸ ਘੋੜੇ ਦੇ, ਬਿਲਕੁਲ ਹੁਬਹੂ ਆਪਦੀਆਂ ਕਾਪੀਆਂ, ਕਿਉਂਕਿ ਇਹ ਘੋੜਾ ਆਪਦੀ ਨੈਕ ਕੈਰੇਜ ਕਰਕੇ ਬਹੁਤ ਮਸ਼ਹੂਰ ਆ। ਆਪਣੇ ਨਾਲ ਬਾਈ ਭਿੰਦਾ ਭੁੱਲਰ ਤੇ ਬਾਈ ਦੇ ਯਾਰ ਦੋਸਤ ਬੈਠੇ ਨੇ, ਸਾਰੇ ਪਰਿਵਾਰਕ ਮੈਂਬਰ ਬੈਠੇ ਨੇ। ਬਾਈ ਜੀ, ਸਾਰੇ ਭਰਾਵਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਵੀਰੇ, ਬੇਅੰਤ ਵੀਰੇ।
ਹੋ ਠੀਕ ਠਾਕ ਬਾਈ ਜੀ?
ਹਾਂਜੀ ਹਾਂਜੀ, ਵਧੀਆ ਵੀਰੇ ਵਧੀਆ।
ਸਭ ਤੋਂ ਪਹਿਲਾਂ ਜਿਹੜੇ ਆਪਣੇ ਨਾਲ ਭਰਾ ਵੀਡੀਓ 'ਚ ਬੈਠੇ ਨੇ ਬਾਈ ਜੀ, ਇਨ ਇਹਨਾਂ ਦੀ ਜਾਣ ਪਛਾਣ ਜ਼ਰੂਰ ਕਰਾਓ ਦਰਸ਼ਕਾਂ ਨਾਲ ਜੀ।
ਇਹ ਮੇਰੇ ਡੈਡੀ ਹੈ ਜੀ, ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ।
ਹਾਂਜੀ ਜੀ
ਉਹ ਮੇਰਾ ਬੇਟਾ ਜੀ ਰਣਵਿਜੇ ਸਿੰਘ ਭੁੱਲਰ ਜੀ।
ਜੀ।
ਇਹ ਸਾਡੇ ਤਾਏ ਦਾ ਬੇਟਾ ਜੀ, ਕੈਨੇਡਾ ਤੋਂ ਸਪੈਸ਼ਲ ਆਇਆ ਬਾਈ ਇਹ ਘੋੜੇ ਦੀ ਵੀਡੀਓ ਵਾਸਤੇ, ਇੰਨਾ ਪਿਆਰ ਕਰਦੇ ਆ ਇਹ।
ਅੱਛਾ ਅੱਛਾ, ਵੀਡੀਓ ਵਾਸਤੇ। ਠੀਕ ਆ ਬਾਈ,
ਇਹ ਵੀ ਚਾਚੇ ਦਾ ਬੇਟਾ ਜੀ ਜਗਵੀਰ ਸਿੰਘ ਭੁੱਲਰ ਜੀ, ਸਰਪੰਚ ਆ।
ਠੀਕ ਆ ਵੀਰੇ,
ਇਹ ਵੀ ਚਾਚੇ ਦਾ ਬੇਟਾ ਜੀ, ਇਹ ਵੀ ਤਾਏ ਦਾ ਬੇਟਾ ਜੀ, ਇਹ ਵੀ ਤਾਏ ਦਾ ਬੇਟਾ।
ਠੀਕ ਆ ਬਾਈ,
ਅਸੀਂ ਆਪਦਾ ਪਰਿਵਾਰ ਹੀ ਬੈਠੇ ਆ ਸਾਰੇ।
ਪਰਿਵਾਰ ਬੈਠੇ ਬਾਈ, ਠੀਕ ਆ।
ਹਾਂਜੀ, ਸਾਰਿਆਂ ਦੇ ਸਾਡੇ ਘੋੜੇ ਰੱਖੇ ਆ, ਇਹਨਾਂ ਦੇ ਵੀ ਸਾਰਿਆਂ ਮੁੰਡਿਆਂ ਦੇ ਘੋੜੇ ਰੱਖੇ ਆ, ਤੇ ਸਾਰਿਆਂ ਦੇ ਸਾਡੇ ਇੱਕ ਦੂਜੇ ਦਾ ਬਾਈ ਸੰਯੋਗ ਆ ਨਾਲ।
ਤੇ ਅੱਛਾ ਬਾਈ, ਅੱਛਾ ਬਾਈ, ਬਿਲਕੁਲ। ਪਹਿਲਾਂ ਮੈਂ ਆਪਣੇ ਬਜ਼ੁਰਗਾਂ ਨਾਲ ਗੱਲ ਕਰਦਾ ਸੀ, ਉਹ ਕਹਿੰਦੇ ਵੀ ਸਾਡੇ ਦਾਦਾ ਜੀ ਤੋਂ ਅਸੀਂ ਵੀ ਘੋੜੀਆਂ ਰੱਖਦੇ ਆ ਰਹੇ, ਵੀ ਬਹੁਤ ਪੁਰਾਣੇ ਰੱਖਦੇ ਆ ਜੀ ਘੋੜੀਆਂ ਆਪਾਂ।
ਹਾਂਜੀ ਹਾਂਜੀ ਵੀਰੇ, ਆਪਣੇ ਘਰੇ ਵੀਰੇ ਚਲੋ ਅੱਜ ਹੁਣ ਵਿਖਾਇਆ ਨਹੀਂ ਗਿਆ, ਪੁਰਾਣੇ ਉਹੋ ਹੀ ਸ਼ੌਂਕ, ਕਾਠੀਆਂ ਉੱਠਾਂ ਦੀਆਂ ਵੀ ਕਾਠੀਆਂ ਪਈਆਂ ਬਾਈ, ਘੋੜਿਆਂ ਦੀਆਂ ਵੀ ਲਗਾਮ ਕਾਠੀਆਂ ਹਜੇ ਪਈਆਂ ਆਪਣੇ ਕੋਲੇ ਉਹ ਸਾਂਭੀਆਂ।
ਠੀਕ, ਹਾਂਜੀ ਹਾਂਜੀ। ਅੱਛਾ ਬਾਈ, ਠੀਕ ਹੈ
ਤੇ ਪੁਰਾਣੇ ਫਿਰ ਉਹੀ ਬਾਈ ਬਲੱਡ 'ਚ ਆਪਣੇ ਗਾਂ ਸਾਡੇ ਆਈ ਆ।
ਜੀ। ਜਿਵੇਂ ਆਪਾਂ ਘੋੜਿਆਂ ਦੇ ਬਲੱਡ ਦੀ ਗੱਲ ਕਰਦਾ, ਉਵੇਂ ਬਾਈ ਬੰਦਿਆਂ ਦੇ ਬਲੱਡ ਵੀ ਹੁੰਦੇ ਆ, ਜਿਹੜੇ ਬਲੱਡ 'ਚ ਜੋ ਸ਼ੌਕ ਹੁੰਦਾ, ਜੋ ਗੱਲਬਾਤ ਹੁੰਦੀ ਆ, ਬੱਚਾ ਉਹ ਮੱਲੋ ਮੱਲੀ ਉਸ ਚੀਜ਼ ਵੱਲ ਨੂੰ ਭੱਜ ਕੇ ਜਾਂਦਾ ਜੀ।
ਹਾਂਜੀ ਬਾਈ ਜੀ, ਉਹੀ ਹੈ ਨਾ ਜੀ। ਪਹਿਲਾਂ ਹੁਣ ਪੁਰਾਣੇ ਜ਼ਮਾਨੇ 'ਚ ਬਾਈ ਰਿਸ਼ਤੇ ਕਰਦੇ ਸੀ, ਉਦੋਂ ਕੋਈ ਦੇਖਣ ਥੋੜਾ ਜਾਂਦਾ ਸੀ ਵੀਰੇ ਬੇਅੰਤ ਵੀਰ।
ਹਾਂਜੀ। ਹੂੰ,
ਉਦੋਂ ਤਾਂ ਖਾਨਦਾਨ ਦਾ ਚੱਲਦਾ ਹੀ, ਫਲਾਨੇ ਸਿਉਂ ਦੇ ਬਾਈ ਰਿਸ਼ਤਾ ਕਰਨਾ ਤੇ ਕਰ ਦੋ ਬਾਈ, ਉਹ ਮੰਨ ਲਓ ਖਾਨਦਾਨੀ ਬੰਦੇ ਆ।
ਬਿਲਕੁਲ ਵੀਰੇ।
ਅੱਜ ਆਪਾਂ ਘੋੜਿਆਂ 'ਚ ਬਲੱਡ ਲੈਣਾ ਵੀ ਨਹੀਂ ਤੇ ਬੰਦੇ 'ਚ ਬਾਈ ਉਹ ਚੀਜ਼ ਕਿਉਂ ਨਾ ਫਰੂਪ ਹੋਊਗੀ। ਜਿਹੜਾ ਖਾਨਦਾਨੀ ਬੰਦਾ ਤਾਂ ਖਾਨਦਾਨੀ ਬੰਦਾ ਹੋਊਗਾ ਹੀ ਹੋਊਗਾ ਬਾਈ।
ਹੂੰ, ਬਿਲਕੁਲ ਵੀਰੇ। ਤੇ ਅੱਜ ਆਪਾਂ ਆਪਣੇ ਬਾਈ ਪਾਰਸ ਦੀ ਗੱਲ ਕਰੀਏ ਜੀ, ਤੇ ਪਾਰਸ ਨੇ ਬਾਈ ਤੁਹਾਡਾ ਤੇ ਤੁਹਾਡੇ ਪਿੰਡ ਦਾ ਨਾਮ ਦੁਨੀਆ ਤੇ ਚਮਕਾਇਆ ਬਾਈ।
ਹਾਂਜੀ ਹਾਂਜੀ ਵੀਰੇ, ਦੁਨ ਹਾਂ ਚਮਕਾਤਾ ਬਾਈ ਪਾਰਸ ਨੇ ਬਾਈ ਜੀ।
ਬਿਲਕੁਲ ਬਾਈ।
ਅੱਜ ਮੇਰਾ ਸਾਰਿਆਂ ਤੋਂ ਪਹਿਲਾਂ ਵੀਰੇ ਪਾਰਸ ਭੁੱਲਰ ਦੇ ਨਾਂ ਤੇ ਮਸ਼ਹੂਰ ਆ ਘੋੜਾ ਜੀ।
ਹਾਂਜੀ। ਹੂੰ,
ਠੀਕ ਹੈ ਜੀ, ਮੇਰਾ ਪਿੰਡ ਭੁੱਲਰ ਆ ਬਾਈ, ਫੇਰ ਪਿੰਡ ਦਾ ਨਾਂ ਆਉਂਦਾ ਜੀ, ਫੇਰ ਮੇਰਾ ਨਾਂ ਭਿੰਦਾ ਭੁੱਲਰ ਆਉਂਦਾ।
ਹਾਂਜੀ ਹਾਂਜੀ ਬਾਈ।
ਅੱਜ ਮੈਨੂੰ ਬਾਈ ਇੰਨੀ ਛੋਟੀ ਉਮਰ ਦੇ ਵਿੱਚ ਮੇਰੇ ਘੋੜੇ ਨੇ ਵੀ ਬਹੁਤ ਵੱਡਾ ਬਾਈ ਅਜੇ ਬੱਚੇ ਆਉਣ ਤੋਂ ਪਹਿਲਾਂ ਹੀ ਲੋਕਾਂ 'ਚ ਨਾਮ ਬਣਾ ਲਿਆ ਸੀ ਵੀ ਪਾਰਸ ਭੁੱਲਰ ਇੱਕ ਪਾਰਸ ਭੁੱਲਰ ਹੀ ਆ ਬਾਈ।
ਹੂੰ
ਤੇ ਅੱਜ ਮੇਰਾ ਨਾਮ ਬਾਈ ਰਹਿੰਦੀ ਦੁਨੀਆ ਤੱਕ ਤੇ ਮੇਰੇ ਬੇਅੰਤ ਵੀਰੇ ਇਸ ਘਰ ਤੇ ਰਹਿੰਦੀ ਦੁਨੀਆ ਤੱਕ ਮੇਰਾ ਨਾਂ ਚਲਾਤਾ ਇਹਨੇ।
ਜੀ ਬਾਈ। ਹੂੰ
ਇਹ ਘੋੜਾ ਨਹੀਂ ਮੇਰੇ ਵਾਸਤੇ ਵੀਰੇ, ਮੇਰੇ ਵਾਸਤੇ ਕੋਈ ਰੱਬੀ ਰੂਹ ਹੈ ਇਹ।
ਹੂੰ, ਬਿਲਕੁਲ ਬਾਈ। ਤੇ ਬਾਈ ਆਪਾਂ ਜੇ ਆਪਾਂ ਜਿਸ ਟਾਈਮ ਤੇ ਹੁਣ ਬੈਠੇ ਹਾਂ, ਜਿਸ ਜਗ੍ਹਾ ਤੇ ਬੈਠੇ ਹਾਂ ਬਾਈ, ਆਪਾਂ ਪ੍ਰੋਪਰ ਲੋਕੇਸ਼ਨ ਕੀ ਆ?
ਹਾਂਜੀ ਵੀਰੇ।
ਕਈ ਸੱਜਣ ਕਿਉਂਕਿ ਲੋਕੇਸ਼ਨ ਪੁੱਛਦੇ ਹੁੰਦੇ ਆ ਬਾਈ ਵੀ ਤੁਸੀਂ ਪਿੰਡ ਦਾ ਦੱਸਦਾ ਵੀ ਪ੍ਰੋਪਰ ਲੋਕੇਸ਼ਨ ਹੈ ਕੀ ਹੈ ਜੀ।
ਵੀਰੇ ਭੁੱਲਰ ਪਿੰਡ ਹੈ ਜੀ ਮੁਕਤਸਰ ਦਾ ਇਹ।
ਹਾਂਜੀ
ਠੀਕ ਹੈ ਜੀ, ਵੱਡੇ ਰੋਡ ਦੇ ਉੱਤੇ ਹੈ ਜੀ, ਮੁਕਤਸਰ ਤੋਂ ਬਠਿੰਡਾ ਰੋਡ ਸੜਕ ਦੇ ਉੱਤੇ ਪਿੰਡ ਭੁੱਲਰ ਆ, ਜਿੱਥੇ ਜੌੜੀਆਂ ਨਹਿਰਾਂ ਦੋ ਬਾਈ ਇਹ।
ਜੀ।
ਠੀਕ ਹੈ ਜੀ, ਉੱਥੇ ਆਪਣਾ ਘੋੜੇ ਦਾ ਫਲੈਕਸ ਲੱਗਿਆ ਹੋਇਆ ਵੀਰੇ ਭੁੱਲਰ ਸਟੱਡ ਫਾਰਮ ਦਾ।
ਠੀਕ ਹੈ ਬਾਈ।
ਠੀਕ ਹੈ ਜੀ, ਉਹਦੇ ਸਾਹਮਣੇ ਅਰਜਨ ਕੈਸਟਲ ਪੈਲਸ ਹੈ ਵੀਰੇ। ਉਹ ਸੜਕ ਤੋਂ ਬੋਰਡ ਤੇ ਤੁਸੀਂ ਆ ਕੇ ਵੀਰੇ ਸਿੱਧੀ ਲੋਕੇਸ਼ਨ ਆਪਣੇ ਘਰੇ ਲੈ ਕੇ ਆਉਂਦੀ ਹੈ, ਪ੍ਰੀਮਿਕਸ ਵਾਲੀ ਸੜਕ ਆਪਣੇ ਘਰੇ ਆ ਕੇ ਖਤਮ ਹੁੰਦੀ ਹੈ ਇਹ।
ਅੱਛਾ ਬਾਈ, ਠੀਕ ਹੈ ਵੀਰੇ।
ਹਾਂਜੀ ਵੀਰੇ।
ਚਲੋ ਜੀ, ਆਪਾਂ ਹੁਣ ਆਪਣੇ ਜਿਹੜਾ ਮੇਨ ਘੋੜਾ ਪਾਰਸ, ਉਹਦੀ ਗੱਲਬਾਤ ਕਰਦੇ ਹਾਂ ਬਾਈ।
ਹਾਂਜੀ ਹਾਂਜੀ
ਬਲੱਡ ਲਾਈਨ ਚਲੋ ਜਾਣਦੇ ਸਾਰੇ, ਫਿਰ ਵੀ ਇੱਕ ਵਾਰ ਆਪਾਂ ਸਾਰੀ ਇਹਦੀ ਜਿਹੜੀ ਜਾਣਕਾਰੀ ਹੈ ਸੱਜਣਾ ਨਾਲ ਸਾਂਝੀ ਜ਼ਰੂਰ ਕਰੀਏ ਜੀ।
ਵੀਰੇ, ਮਹਾਰਾਣੇ ਡੋੜ ਦਾ ਬੱਚਾ ਜੀ ਇਹ, ਦਿਲਸ਼ੇਰ ਕਾਕੀ ਦਾ ਪੋਤਾ ਆ ਗਿਆ ਬਾਈ, ਰਤਨ ਸਾਲੀ ਵਾਲਾ ਬਾਈ ਇਹਦਾ ਨਾਨਾ ਆ ਗਿਆ ਜੀ, ਨੁਕਰੀ ਮਾਂ ਦਾ ਵੀਰੇ ਇਹ।
ਜੀ। ਠੀਕ ਹੈ ਬਾਈ। ਠੀਕ ਹੈ ਬਾਈ, ਨੁਕਰੀ ਮਾਂ ਦਾ ਬਾਈ।
ਹਾਂਜੀ, ਪੰਜ ਸਾਲ ਦਾ ਹੋ ਗਿਆ ਵੀਰੇ ਪਾਰਸ,
ਤੇ ਹੁਣ ਕਿੰਨੀ ਉਮਰ ਦਾ ਹੋ ਗਿਆ ਬਾਈ ਪਾਰਸ? ਠੀਕ ਆ ਬਾਈ। ਤੇ ਕੱਦ ਕਿੰਨਾ ਕਰ ਗਿਆ ਜੀ?
ਸਤਾਹਠ ਇੰਚ ਕਾ ਹਾਈਟ ਕਰ ਗਿਆ ਵੀਰੇ, ਪੂਰੀ ਪ੍ਰੋਪਰ ਫੱਟੀ ਵਾਲੀ।
ਠੀਕ ਆ ਬਾਈ।
ਇਹ ਨਹੀਂ ਬਾਈ ਵੀ ਆਪਾਂ ਉਣਹੱਤਰ ਆਖੀ ਚੱਲੇ ਗਏ ਜਾਂ ਵੱਧ ਘੱਟ ਆਖੀ ਚੱਲੇ ਗਏ, ਇੰਨੀ ਆ ਜਿੰਨੀ ਹੈਗੀ ਆ ਨੈਟ ਉਹਨੇ ਆਪੇ ਦੱਸਦਾ ਵੀ ਇਹ ਘੋੜਾ ਵੀ ਬਾਈ ਹੈਗੀ ਆ ਮੇਰੀ।
ਠੀਕ ਆ ਬਾਈ। ਹਾਂਜੀ। ਹੂੰ ਬਿਲਕੁਲ। ਬਾਕੀ ਗੱਲ ਬਾਈ ਬਰੀਡਿੰਗ ਤੇ ਹੁੰਦੀ ਆ ਨਾ, ਬਰੀਡਿੰਗ ਇਹਨੇ ਬਹੁਤ ਜ਼ਿਆਦਾ ਕੀਤੀ ਤੇ ਟੌਪ ਦੇ ਬੱਚੇ ਅੱਜ ਤੁਹਾਡੇ ਘਰੇ ਵੀ ਖੜੇ ਆ ਤੇ ਲੋਕਾਂ ਦੇ ਘਰਾਂ ਦੇ ਵਿੱਚ ਵੀ ਖੜੇ ਆ ਜੀ।
ਹਰ ਇੱਕ ਘਰ ਦੇ ਵੀਰੇ ਘਰ ਘਰ ਬੱਚਾ ਬਾਈ ਇਹਨੇ ਠੱਲਤਾ।
ਠੀਕ ਹੈ ਬਾਈ।
ਠੀਕ ਹੈ ਜੀ, ਇਹ 'ਚ ਕੋਈ ਦੋ ਰਾਏ ਨਹੀਂ ਬਾਈ ਵੀ ਜਿੰਨੀ ਬਰੀਡਿੰਗ ਇਸ ਘੋੜੇ ਨੇ ਕੀਤੀ ਆ ਇੰਨੀ ਛੋਟੀ ਉਮਰ 'ਚ, ਹਜੇ ਤੱਕ ਮੈਨੂੰ ਲੱਗਦਾ ਵੀ ਕਿਸੇ ਘੋੜੇ ਨੇ ਇੰਨੀ ਬਰੀਡਿੰਗ ਨਹੀਂ ਕੀਤੀ ਹੋਣੀ ਇੰਨੀ ਛੋਟੀ ਉਮਰ ਦੇ ਵਿੱਚ ਬਾਈ।
ਹੂੰ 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 ਠੀਕ ਹੈ ਬਾਈ।
ਫੇਰ ਇਹਦੀ ਹੋਰ ਆ ਵੀਰੇ, ਜਿਹੜਾ ਇਹਨੇ ਪੈਦਾ ਕਰਕੇ ਦਿੱਤਾ, ਤਿੰਨ ਇੰਚ ਦਾ ਕੰਨ ਲਾਊਗਾ ਬਾਈ, ਕੁੰਡੀ ਵਾਲਾ ਕੰਨ ਲਾਉਂਦਾ।
ਹਾਂਜੀ ਬਾਈ। ਠੀਕ ਹੈ ਬਾਈ। ਹੂੰ
ਫੇਰ ਖੜਨ ਦਾ ਸਟਾਈਲ ਜਿਹੜਾ ਪਾਰਸ ਦਾ ਖੁਦ ਆਪ ਆਹ ਬਾਈ, ਹਰ ਇੱਕ ਬੱਚੇ 'ਚ ਬਾਈ ਉਹੀ ਆ, ਇੱਕ ਵੀ ਬੱਚਾ ਘੋੜੀ ਤੇ ਪੈਦਾ ਕੀਤਾ ਬਾਈ ਇਹਨੇ।
ਹਾਂਜੀ। ਬਿਲਕੁਲ। ਹੂੰ
ਕੱਲੀਆਂ ਨੁਕਰੀਆਂ ਤੇ ਨਹੀਂ ਬਾਈ ਵੀ ਨੁਕਰੀਆਂ ਤੇ ਆ ਪੂਣੀ ਵਰਗੇ ਬੱਚੇ ਚਿੱਟੇ ਸੂਏ ਆ, ਚੰਬੀਆਂ ਚੁੰਬੀਆਂ ਤੇ ਵੀ ਬਾਈ ਮੰਨ ਲਓ ਐ ਚਿੱਟੇ ਬੱਚੇ ਪੈਦਾ ਕੀਤੇ ਆ ਘੋੜੇ ਨੇ।
ਹੂੰ ਠੀਕ ਹੈ ਬਾਈ।
ਤੇ ਘੋੜੀ ਦੇ ਬੱਚਾ ਪੈਦਾ ਨਹੀਂ ਬਾਈ ਇਹਨੇ ਕੀਤਾ, ਇਹ ਨਹੀਂ ਵੀ ਝੁੰਗਾ ਪੈਦਾ ਕਰਤਾ ਜਾਂ ਇਹਨੇ ਕਾਣਾ ਪੈਦਾ ਕਰਤਾ ਜਾਂ ਇਹਨੇ ਬਰੜਾ ਪੈਦਾ ਕਰਤਾ ਬਾਈ। ਠੀਕ ਹੈ ਜੀ, ਇੱਕ ਵੀ ਬੱਚਾ ਇਹ ਜਿਹਾ ਨਹੀਂ ਪੈਦਾ ਕੀਤਾ, ਡਿੱਟੋ ਕਾਪੀਆਂ ਦੇਤੀਆਂ।
ਠੀਕ ਹੈ ਬਾਈ।
ਇੱਕ ਬਾਈ ਇਹਨੇ ਬੇਅੰਤ ਵੀਰੇ ਆਪਣੇ ਘਰ ਦੀ ਇੱਕ ਇਹ ਜੀ ਮੇਰੀ ਲਾਈਨ ਚਲਾ ਕੇ ਦਿੱਤੀ ਆ ਨੁਕਰਿਆਂ ਦੇ ਵਿੱਚ, ਵੀ ਜਿਹੜੀ ਅੱਜ ਤੱਕ ਅਜੇ ਮੈਨੂੰ ਐਂ ਲੱਗਦਾ ਵੀ ਕਿਸੇ ਵੀ ਘੋੜੇ ਨੇ ਨਹੀਂ ਚਲਾਈ, ਬਿਲਕੁਲ ਸਪੌਟਲੈਸ।
ਹਾਂਜੀ। ਠੀਕ ਹੈ ਬਾਈ। ਹੂੰ ਹਾਂਜੀ।
ਫੇਰ ਖੜਨੀ, ਫੇਰ ਕੰਨ ਕੁੰਡੀ ਵਾਲਾ ਬਾਈ, ਮਾਰਵਾੜੀ ਕਰੈਕਟਰ ਦੀ ਇੱਕ ਨੁਕਰਿਆਂ 'ਚ ਇਹਨੇ ਲਾਈਨ ਪੈਦਾ ਕਰਕੇ ਚਲਾਤੀ ਬਾਈ ਘੋੜੇ ਨੇ।
ਹੂੰ
ਅੱਜ ਆਪਦੇ ਮੰਨ ਲਓ ਦਾਦੇ ਵਾਂਗੂ ਇਹਦਾ ਨਾਂ ਅੱਜ ਬਾਈ ਬਹੁਤ ਵੱਡਾ ਰੁਤਬਾ, ਉਹ ਬਹੁਤ ਵੱਡਾ ਘਾਟਾ ਚਲੋ ਘੋੜੇ ਦਾ ਪਿਆ, ਕਾਕੀ ਦਾ ਵੀ, ਠੀਕ ਹੈ ਜੀ, ਪਰ ਉਸ ਲਾਈਨ ਦਾ ਅੱਜ ਸਾਰਿਆਂ ਤੋਂ ਟੌਪਰ ਘੋੜਾ ਆਪਦੇ ਦਾਦੇ ਵਾਂਗੂ ਅੱਜ ਹੋ ਕੇ ਖੜ ਗਿਆ ਬਾਈ ਇਹ।
ਬਾਕੀ ਬਾਈ। ਹਾਂਜੀ ਹਾਂਜੀ ਹਾਂਜੀ। ਹੂੰ ਨਹੀਂ, ਇਹ ਗੱਲ ਤੁਹਾਡੀ ਬਾਈ ਮੰਨਣ ਯੋਗ ਆ, ਕਿਉਂਕਿ ਇਹਨੇ ਸਕਿੰਟਾਂ ਦੇ ਵਿੱਚ ਆਪਦੇ ਸ਼ਾਟ ਦਿੱਤੇ ਸਾਨੂੰ, ਕਿਉਂਕਿ ਅਸੀਂ ਬਾਹਰ ਜਾ ਕੇ ਖੜਾਇਆ, ਇਹ ਠੱਲਿਆ ਜਦੋਂ ਤਾਂ ਇਹਦੇ ਆਪ ਨੈਕ ਕੈਰਜ ਦਿਖਾਈ, ਚੈਸਟ ਇਹਦੀ ਛਾਤੀ ਛੁੱਤੀ ਬਹੁਤ ਚੰਗੀ ਆ ਬਾਈ, ਸੁੰਬ ਦਾ ਬਹੁਤ ਮਜ਼ਬੂਤ ਆ ਘੋੜਾ, ਸ਼ਕੀਨ ਦਾ ਸਾਹਮਣੇ ਦਿਖੇ ਜਾਂਦਾ ਦਰਸ਼ਕਾਂ ਨੂੰ ਜੀ।
ਹਾਂ ਦੇ ਤੇ ਜੀ। ਹਾਂਜੀ ਹਾਂਜੀ
ਠੀਕ ਆ ਬਾਈ।
ਹਾਂਜੀ ਹਾਂਜੀ।
ਬਾਈ ਪਿੰਦੇ, ਹੁਣ ਫੀਸ ਕਿੰਨੀ ਰੱਖੀ ਹੋਈ ਆ ਆਪਾਂ ਨੇ?
ਫੀਸ ਇਹਦੀ ਵੀਰੇ ਪੈਂਤੀ ਹਜ਼ਾਰ ਤੇ ਆਪਾਂ ਛੱਡਦੇ ਆ ਇਹਨੂੰ, ਵਧਾਉਣੀ ਸੀਗੀ, ਵਧਾਊਂ ਜ਼ਰੂਰ ਵੀਰੇ, ਆਪਾਂ ਲੋਕਾਂ ਨੂੰ ਖੁਸ਼ ਕਈਆਂ ਨੂੰ ਨਹੀਂ ਕਰ ਸਕਦੇ, ਵਿੱਚ ਮਨ ਖਰਾਬ ਹੋ ਜਾਂਦਾ ਬੇਅੰਤ ਵੀਰੇ।
ਠੀਕ ਆ ਬਾਈ। ਹਾਂਜੀ। ਹੂੰ ਅੱਛਾ ਬਾਈ।
ਉਧਰ ਮਨ ਆਏ ਹੁੰਦਾ ਵੀ ਆਪਾਂ ਮੰਨ ਲਓ ਵਧਾ ਦਈਏ ਯਾਰ, ਫੇਰ ਪਰ ਫੇਰ ਮਨ ਦੇ ਵਿੱਚ ਵਿਚਾਰ ਆਉਂਦਾ ਬਾਈ ਵੀ ਯਾਰ ਆਮ ਲੋਕ ਰਹਿ ਜਾਣਗੇ ਇਹਦੇ ਚੋਂ। ਹੁਣ ਮੈਂ ਫੀਸ ਇਹਦੀ ਬਾਈ ਅੱਜ ਭਲਾਂ ਦੀ ਲੱਖ ਕਰਦਾ, ਡੇਢ ਕਰਦਾ, ਮੈਨੂੰ ਪਤਾ ਘੋੜੀਆਂ ਆਉਣਗੀਆਂ, ਘੋੜੇ ਕਰਕੇ ਘੋੜੀਆਂ ਨੇ ਆਉਣਾ ਬਾਈ।
ਹਾਂਜੀ ਬਾਈ। ਹਾਂਜੀ।
ਠੀਕ ਹੈ ਜੀ, ਜਿਹੜਾ ਬੰਦਾ ਇਹਦੇ ਕੋਲੇ ਆਸ ਉਮੀਦ ਲੈ ਕੇ ਆਇਆ ਉਹੋ ਜਿਹਾ ਹੀ ਇਹਨੇ ਬੱਚਾ ਪੈਦਾ ਕਰਕੇ ਦਿੱਤਾ।
ਠੀਕ ਹੈ ਬਾਈ। ਹੂੰ ਠੀਕ ਹੈ ਬਾਈ।
ਠੀਕ ਹੈ ਜੀ, ਪਰ ਫੇਰ ਮੈਂ ਉਹ ਡਿਲੀਟ ਕਰਤਾ।
ਹੂੰ
ਮੈਂ ਕਿਹਾ ਵੀ ਨਹੀਂ ਯਾਰ, ਆਪਾਂ ਪੈਂਤੀ ਹਜ਼ਾਰ ਤੇ ਆਪਾਂ ਨੂੰ ਖੁਸ਼ ਆ ਆਪਾਂ ਬਾਈ, ਠੀਕ ਆ।
ਠੀਕ ਹੈ ਬਾਈ।
ਮਹਾਰਾਜ ਨੇ ਬੜਾ ਕੁਝ ਦਿੱਤਾ। ਅੱਜ ਮੇਰਾ ਬਾਈ ਐਡਾ ਵੱਡਾ ਬੇਅੰਤ ਵੀਰੇ ਨਾਂ ਬਣ ਗਿਆ ਯਾਰ ਦੁਨੀਆ ਤੇ, ਇਹਨੇ ਕਰਮਾਂ ਵਾਲੇ ਨੇ ਬਣਾਤਾ।
ਹੂੰ ਹੂੰ ਹਾਂ ਬਿਲਕੁਲ।
ਇਦੋਂ ਉੱਤੇ ਆਪਾਂ ਨੂੰ ਹੋਰ ਕੁਝ ਨਹੀਂ ਚਾਹੀਦਾ।
ਹੂੰ ਨਹੀਂ, ਬਹੁਤ ਚੰਗੀ ਘੋੜੀ ਭਰੀ ਆ ਬਾਈ ਤੁਹਾਡੇ ਘੋੜੇ ਨੇ।
ਹਾਂਜੀ
ਜੇ ਹੁਣ ਵੀ ਮੈਂ ਤੁਹਾਡੇ ਸਟੇਬਲ ਦੀ ਗੱਲ ਕਰਾਂ, ਤਕਰੀਬਨ ਛੇ ਤੋਂ ਸੱਤ ਘੋੜੀਆਂ ਜਿਹੜੀਆਂ ਮਿਲਣ ਵਾਸਤੇ ਖੜੀਆਂ ਨੇ ਤੁਹਾਡੇ ਕੋਲੇ।
ਵੀਰੇ, ਇਹ ਤੁਸੀਂ ਬੇਅੰਤ ਵੀਰੇ ਕਿਸੇ ਮੇਲੇ ਤੇ ਕਿਤੇ ਵੀ ਨਹੀਂ ਜਾਂਦਾ ਘੋੜਾ।
ਹਾਂਜੀ।
ਕਿਉਂ ਨਹੀਂ ਜਾਂਦਾ? ਮੇਰੇ ਕੋਲ ਇਹਦਾ ਟਾਈਮ ਹੈ ਨਹੀਂ ਗਾ ਬਈ ਜਾਣ ਦਾ।
ਠੀਕ ਹੈ ਬਾਈ। ਠੀਕ ਹੈ ਬਾਈ।
ਠੀਕ ਹੈ ਜੀ, ਜੇ ਮੀਟਿੰਗ ਵਾਲੀ ਘੋੜੀ ਆ ਬਈ, ਇੰਨੀ ਵਾਟੋਂ ਭਰਾ ਆਉਂਦੇ ਆ, ਮੈਂ ਲੈ ਕੇ ਬਈ ਇਹਨੂੰ ਤੁਰਿਆ ਫਿਰੂੰਗਾ ਤੇ ਬਾਈ ਫਿਰ ਉਹ ਮੇਰੇ ਵਾਸਤੇ ਵੀ ਚੰਗੀ ਗੱਲ ਨਹੀਂ।
ਹੂੰ ਹੂੰ ਹਾਂ, ਸਹੀ ਗੱਲ ਆ ਬਾਈ। ਤੇ ਬਾਈ ਇਹ ਪਹਿਲਾਂ ਸ਼ੋਆਂ ਦੇ ਵਿੱਚ ਵੀ ਲਾਇਆ, ਸ਼ੋਆਂ ਦੇ ਵਿੱਚ ਵੀ ਜੇਤੂ ਰਿਹਾ ਆਪਣਾ ਘੋੜਾ ਜੀ।
ਹਾਂ, ਵਿਨਰ ਬਾਈ, ਵਿਨਰ ਖਰ ਕੇ ਨਹੀਂ ਆਇਆ ਬਾਈ ਕਿਸੇ ਤੋਂ। ਅੱਜ ਵੀ ਬਾਈ ਇਹਨੂੰ ਮੰਨ ਲਓ ਹਜੇ ਤੱਕ ਕੋਈ ਘੋੜਾ ਨਹੀਂ, ਪਰ ਆਪਾਂ ਕਿਤੇ ਸ਼ੋਅ 'ਚ ਨਹੀਂ ਪਾਉਣਾ, ਕਿਤੇ ਨਹੀਂ ਪਾਉਣਾ।
ਠੀਕ। ਕਿਉਂਕਿ ਇਹਨੇ ਆਪਾਂ ਕਾਰਨ ਕੇ ਸ਼ੋਅ 'ਚ ਵੀ ਲਾਉਂਦੇ ਹਾਂ, ਦਿਖਾਉਂਦੇ ਵੀ ਲੋਕਾਂ ਨੂੰ, ਆਪਣਾ ਕਿਤੇ ਨਾ ਕਿਤੇ ਪਰਪਸ ਇਹ ਹੁੰਦਾ ਵੀ ਆਪਾਂ ਇਹ ਤੋਂ ਬਰੀਡਿੰਗ ਕਰਾਉਣੀ ਹੈ, ਤੇ ਬਰੀਡਿੰਗ 'ਚ ਇਹਨੇ ਪ੍ਰੂਵ ਕਰਤਾ ਬਾਈ।
ਹਾਂਜੀ ਹਾਂ ਬਾਈ, ਉਹੀ ਹੈ ਨਾ ਜੀ, ਸਾਰੇ ਭਰਾਵਾਂ ਨੇ ਮੰਨ ਲਓ ਬੱਚੇ ਹੀ ਲੈਣੇ ਆ ਨਾ, ਬੱਚਿਆਂ ਦੇ ਵਿੱਚ ਇਹੋ ਜਿਹਾ ਘੋੜੇ ਨੇ ਕੋਈ ਵੀ ਮੰਨ ਲਓ ਵੀ ਦੱਸ ਦੇ ਵੀ ਇਹੋ ਜਿਹਾ ਉਹਨੇ ਪੈਦਾ ਕਰਤਾ, ਮੈਨੂੰ ਕਹਿਣ ਦੀ ਲੋੜ ਨਹੀਂ ਵੀਰੇ ਵੀ ਲੋਕ ਆਖਣਗੇ ਸ਼ਾਇਦ ਖਣੀ ਆਪਦੀ ਵਡਿਆਈ ਕਰੀ ਜਾਂਦਾ।
ਹਾਂਜੀ ਹਾਂਜੀ ਬਾਈ।
ਵੀਰੇ ਲੋਕ ਆਪੇ ਗਵਾਹੀਆਂ ਭਰਦੇ ਆ ਇਹਦੀਆਂ ਆਪੇ।
ਹਾਂਜੀ ਬਾਈ। ਹੂੰ
ਆ ਜਿੰਨੇ ਭਰਾ ਇੱਥੇ ਵੀਡੀਓ ਬਹੁਤ ਵੇਖਦੇ ਆ, ਮੇਰੇ ਕੋਲੇ ਮਿਲੇ ਆ, ਕੋਈ ਆਏ ਆ, ਸਾਰੇ ਸੱਜਣ ਮਿੱਤਰ ਆਪੇ ਤੁਹਾਨੂੰ ਦੱਸਣਗੇ ਵੀ ਭੁੱਲਰਾਂ ਵਾਲੇ ਪਾਰਸ ਨੇ ਕੀ ਪੈਦਾ ਕਰਕੇ ਦਿੱਤਾ।
ਹਾਂਜੀ। ਠੀਕ ਹੈ ਬਾਈ। ਤੇ ਬਾਈ ਜੇ ਆਪਾਂ ਗੱਲ ਕਰੀਏ, ਘੋੜੀ ਤਾਂ ਬਹੁਤ ਮਿਲੀ ਆ, ਊਂ ਤੁਸੀਂ ਕਿੰਨੀਆਂ ਘੋੜੀਆਂ ਮਿਲਾਉਂਦੇ ਰਹੇ ਹੋ ਦਿਨ ਦੀਆਂ? ਕਿਉਂਕਿ ਇਹ ਪਿੱਛੇ ਜੇ ਇੱਕ ਚਰਚਾ ਦਾ ਵਿਸ਼ਾ ਰਿਹਾ।
ਵੀਰੇ ਕਈ ਵਾਰੀ ਤੇ ਬੇਅੰਤ ਵੀਰੇ ਕਈ ਵਾਰੀ ਮਜਬੂਰੀ ਹੋ ਜਾਂਦੀ ਹੈ ਕੋਈ, ਠੀਕ ਹੈ ਜੀ, ਦੂਰੋਂ ਬਾਹਲੀ ਵਾਟੋਂ ਸੱਜਣ ਚੱਲ ਕੇ ਆਏ ਆ, ਤਾਂ ਵੀਰੇ ਮੈਂ ਇਹਦੇ ਨਾਲ ਅੱਠ ਘੋੜੀਆਂ ਤੱਕ ਵੀ ਕੱਢੀਆਂ ਵੀਆਂ, ਠੀਕ ਆ। ਉਹ ਡੇਲੀ ਨਹੀਂ ਮੈਂ ਅੱਠਾਂ ਤੇ ਛੱਡਦਾ, ਠੀਕ ਹੈ।
ਅੱਛਾ ਬਾਈ। ਹੂੰ
ਜੇ ਮੈਂ ਇਹਨੂੰ ਸੇਲ ਕਰਨਾ ਹੋਵੇ ਤਾਂ ਫੇਰ ਤਾਂ ਬਾਈ ਮੈਨੂੰ ਲੋਕਾਂ ਨਾਲ ਕੋਈ ਚੱਕਰ ਨਹੀਂ, ਮੈਂ ਪਾਵਾਂ ਲਗਾਮ ਤੇ ਛੱਡੀ ਚੱਲਾਂ ਬਾਈ।
ਹਾਂਜੀ ਬਾਈ।
ਮੈਂ ਤਾਂ ਘੋੜੇ ਨੂੰ ਬਾਈ ਬੜੀਆਂ ਲੰਮੀਆਂ ਗਾਂਹ ਤੱਕ, ਅਜੇ ਤਾਂ ਪਹਿਲੀ ਪੌੜੀ ਤੇ ਇਹਨੇ ਬਾਈ ਪੈਰ ਰੱਖਿਆ, ਹਜੇ ਤਾਂ ਦੁਨੀਆਂ ਨੂੰ ਇਹਨੇ ਵਿਖਾਉਣਾ ਵੀ ਇਹਨੇ ਕੀ ਪੈਦਾ ਕਰਕੇ ਦਿੱਤਾ ਬਾਈ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਆਪਾਂ ਬਾਈ ਵੇਚਣਾ ਨਹੀਂ ਘੋੜਾ, ਆਪਣਾ ਤਾਂ ਆਪਦਾ ਘਰੇ ਆ, ਠੀਕ ਹੈ ਜੀ।
ਹਾਂਜੀ।
ਪਰ ਆਪਾਂ ਇਹ ਨਹੀਂ ਬਾਈ ਨਿੱਤ ਅੱਠਾਂ ਤੇ ਹੀ ਛੱਡਦੇ ਆ, ਲਿਮਟ ਨਾਲ ਆਪਾਂ ਤਾਂ ਬਾਈ ਆਪਦਾ ਛੱਡਦੇ ਆ, ਦੂਜਿਆਂ ਨੂੰ ਉਵੇਂ ਜਵਾਬ ਦਿੱਤਾ ਜਾਂਦਾ ਬਾਈ ਵੀ ਨਹੀਂ ਛੱਡਿਆ ਜਾਣਾ।
ਠੀਕ ਠੀਕ ਹੈ ਬਾਈ।
ਭਰਾ ਖੜਦੇ ਵੀ ਆ ਬਾਈ, ਜੇ ਉਦਣ ਬੋਕਾ ਘੋੜਾ ਤਾਂ ਅਗਲੀ ਹੀਟ ਤੇ ਲੈ ਆਉਂਦੇ ਆ ਮੇਰੇ ਕੋਲ।
ਹੂੰ ਹਾਂ, ਜਿਹਨੇ ਬਾਈ ਬਰੀਡ ਲੈਣੀ ਹੈ ਚੰਗੀ ਬਰੀਡ।
ਜਿਹਨੇ ਹਾਂ ਜਿਹਨੂੰ ਸ਼ੌਂਕ ਆ ਵੀਰੇ, ਉਹ ਤਾਂ ਹੁਣ ਮੇਰੇ ਕੋਲੇ ਗੁਜਰਾਤ ਤੱਕ ਦੇ ਵੀ ਦੋ ਹਜ਼ਾਰ ਕਿਲੋਮੀਟਰ ਵਾਟ ਦੇ ਵੀ ਬਾਈ ਇੱਥੇ ਤੱਕ ਆਉਂਦੀਆਂ ਘੋੜੇ ਤਾਂ ਵੈਸੇ ਉੱਥੇ ਵੀ ਉਹਨਾਂ ਕੋਲੇ ਖੜੇ ਆ, ਉਹ ਕਹਿੰਦੇ ਵੀ ਸਾਡੇ ਕੋਲੇ ਵੀ ਖੜੇ ਆ ਬਾਈ।
ਹਾਂ। ਹੂੰ ਹੂੰ
ਜਿਹਨੂੰ ਸ਼ੌਂਕ ਆ, ਜਿਹਨੂੰ ਨਹੀਂ ਬਾਈ ਕੱਲੀ ਘੋੜੀ ਭਰਾਉਣੀ ਆ, ਉਹ ਇੱਥੇ ਭਲਾਂ ਦੀ ਦੋ ਕਿਲੋਮੀਟਰ ਵਾਟ ਤੇ ਹੀ ਬੈਠਾ ਹੋਵੇ ਬੰਦਾ, ਉਹਨੂੰ ਕੱਲਾ ਘੋੜੀ ਦਾ ਮਤਲਬ ਆ ਵੀ ਆਪਾਂ ਗੱਭਣ ਕਰਾਉਣੀ ਆ।
ਹਾਂ ਹੂੰ ਹਾਂ।
ਉਹ ਉਹ ਵੀਰੇ ਬੰਦੇ ਗਾਂਹ ਵੀ ਨਹੀਂ ਜਾ ਸਕਦੇ, ਜਿਹੜਾ ਬੰਦਾ ਬਲੱਡ ਲਾਈਨ ਤੇ ਕੰਮ ਕਰਦਾ ਆ।
ਠੀਕ ਹੈ ਬਾਈ। ਹੂੰ
ਸਾਰੇ ਭਰਾਵਾਂ ਨੂੰ ਮੈਂ ਤਾਂ ਜਿਹੜੇ ਨਵੇਂ ਆ ਮੁੰਡੇ ਰੱਖੇ ਇਹਨਾਂ ਦੀਆਂ ਘੋੜੀਆਂ, ਆਪਾਂ ਤਾਂ ਇਹਨਾਂ ਨੂੰ ਬੇਨਤੀ ਕਰਦੇ ਆਂ ਵੀਰੇ ਵੀ ਚੰਗੇ ਘੋੜੇ ਤੋਂ ਭਰਾਓ, ਠਹਿਰ ਕੇ ਭਰਾ ਲਓ।
ਹੂੰ
ਜਿਹੜਾ ਚੰਗਾ, ਜਿਹੜੇ ਦਾ ਮਾਂ ਪਿਓ ਦਾ ਮੰਨ ਲਓ ਘੋੜੇ ਦਾ ਨਾਂ ਚੱਲਦਾ ਤੇ ਬੱਚੇ ਦਾ ਬਾਈ ਜੇ ਉਹਦਾ ਕੋਈ ਉਹਨੇ ਗੱਲਬਾਤ ਆ ਉਹਦਾ ਨਾਂ ਤਾਂ ਹੀ ਚੱਲਦਾ ਨਾ, ਉਹ ਘੋੜੇ ਤੋਂ ਘੋੜੀ ਮੇਟ ਕਰਾਓ
ਹਾਂਜੀ। ਹਾਂਜੀ ਬਾਈ। ਹੂੰ ਸਹੀ ਗੱਲ ਹੈ ਬਾਈ।
ਜੇ ਅੱਗੇ ਵਧਣਾ ਤਾਂ।
ਹਾਂਜੀ ਹਾਂਜੀ ਬਾਈ। ਇਹਦੇ ਆਪਾਂ ਬੱਚੇ ਵੀ ਦਿਖਾਉਣੇ ਆ ਬਾਈ ਵੀਡੀਓ 'ਚ, ਤਕਰੀਬਨ ਪੰਜ ਬੱਚੇ ਆਪਾਂ ਇਸ ਵੀਡੀਓ 'ਚ ਦਿਖਾਉਣੇ ਆ ਜੀ। ਜਿਹੜੇ ਆਪਾਂ ਸਭ ਤੋਂ ਪਹਿਲੇ ਬੱਚੇ ਦਿਖਾਏ ਵੀਰੇ, ਵੱਡੇ ਬੱਚੇ ਜੀ, ਇੱਕ ਬਸ਼ੇਰੀ ਦਿਖਾਈ ਆ ਬਹੁਤ ਖੂਬਸੂਰਤ ਬਾਈ।
ਉਹਦੀ ਕੀ ਡਿਟੇਲ ਹੈ ਜੀ?
ਵੀਰੇ ਉਹ ਚੌਦਾਂ ਮਹੀਨਿਆਂ ਦੀ ਬਛੇਰੀ ਹੋਈ ਆ, ਪਾਰਸ ਦੀ ਹੈ ਜੀ।
ਹਾਂਜੀ।
ਠੀਕ ਹੈ ਜੀ, ਤਰੇਹਠ ਇੰਚ ਤਕਰੀਬਨ ਉਹ ਹਾਈਟ ਕਰ ਚੱਲੀ ਆ।
ਠੀਕ ਹੈ ਵੀਰੇ।
ਬਹੁਤ ਵੱਡਾ ਬਾਡਾ ਬਣ ਕੇ ਬਾਬਾ ਰੱਖੇ ਸੁੱਖ ਬਾਈ ਸੱਤਰ ਇੰਚ ਤੋਂ ਕ੍ਰਾਸ ਕਰਕੇ ਵਿਖਾ ਦੂਗਾ ਇਹ।
ਠੀਕ ਹੈ ਬਾਈ।
ਠੀਕ ਹੈ ਜੀ। ਆਪਾਂ ਇਹਦਾ ਰਿਕਾਰਡ ਵੀਰੇ ਮੈਨੂੰ ਐਂ ਲੱਗਦਾ ਵੀ ਜਦੋਂ ਨੂੰ ਇਹਦੇ ਚੌਵੀ ਪੱਚੀ ਮਹੀਨਿਆਂ ਦੇ ਬੱਚੇ ਹੋਣੇ, ਉਦੋਂ ਨੂੰ ਇੱਕ ਰਿਕਾਰਡ ਬੱਚਿਆਂ ਦੇ ਹਾਈਟ ਵਾਲਾ ਵੀ ਇਹਨੇ ਤੋੜ ਦੇਣਾ ਘੋੜੇ ਨੇ।
ਠੀਕ ਹੈ ਬਾਈ। ਹਾਂ, ਖੂਬਸੂਰਤੀ ਤਾਂ ਇਹ 'ਚ ਹੈ ਹੀ ਹੈ ਜੀ।
ਬਹੁਤ ਇਕੱਲੇ ਵੀਰੇ ਇਹ ਆਪਣੇ ਇਕੱਲੇ ਪੰਜ ਬੱਚੇ ਆਪਣੇ ਨਹੀਂ ਇਹਦੇ ਘਰੇ ਖੜੇ, ਬਹੁਤ ਬੱਚੇ ਤਕਰੀਬਨ ਸਾਰੇ ਭਰਾਵਾਂ ਦੇ ਬਾਈ ਇਹਨੇ ਬਹੁਤ ਬੱਚੇ ਪੈਦਾ ਕੀਤੇ ਆ।
ਹਾਂਜੀ।
ਆਪਾਂ ਹੋਰ ਆ ਵੀਰੇ ਇੱਕ, ਜੇ ਮੇਰਾ ਘੋੜਾ ਬੱਚੇ ਪੈਦਾ ਕਰਦਾ ਤਾਂ ਵੀਰੇ ਮੇਰਾ ਇੱਕ ਇੰਸਟਾ ਤੇ ਪੇਜ ਬਣਿਆ ਹੋਇਆ ਪਾਰਸ ਸਟੱਡ ਫਾਰਮ ਜ਼ੀਰੋ ਵਨ, ਮੈਂ ਉਹਦੇ ਤੇ ਲੋਕਾਂ ਨੂੰ ਭਰਾਵਾਂ ਨੂੰ ਵਿਖਾਉਣਾ ਵੀ ਆਹ ਪਾਰਸ ਨੇ ਬਈ ਆਹ ਪੈਦਾ ਕੀਤਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਬਾਈ।
ਮੈਥੋਂ ਪਾਉਣ ਵਾਲੀਆਂ ਬਹੁਤ ਬੱਚੇ ਬਈ ਰਿਜ਼ਲਟ ਅਜੇ ਮੇਰੇ ਕੋਲੇ ਪਏ ਆ, ਮੇਰੇ ਕੋਲ ਕਈ ਵਾਰੀ ਟਾਈਮ ਨਹੀਂ ਲੱਗਦਾ ਪਾਉਣ ਦਾ, ਵੀ ਆਪਾਂ ਉਹ ਵੀ ਵਿਖਾਉਣੇ ਆ ਵੀ ਜੇ ਘੋੜੇ ਦਾ ਨਾਂ ਚੱਲਿਆ ਤਾਂ ਕਿਸੇ ਗੱਲ ਨਾਲ ਹੀ ਚੱਲਿਆ, ਤੇ ਲੋਕਾਂ ਦੇ ਜੇ ਬੱਚੇ ਪੈਦਾ ਕਰਦਾ ਉਹਨਾਂ ਦੀਆਂ ਆਸਾਂ ਤੇ ਉਤਰਦਾ ਬਾਈ ਘੋੜਾ, ਤੇ ਤਾਂ ਵੀ ਆਪਾਂ ਉਹ ਵੀ ਵਿਖਾਉਣੇ ਆ।
ਠੀਕ ਹੈ ਬਾਈ। ਹੂੰ। ਹਾਂਜੀ ਬਾਈ।
ਤੇ ਬਹੁਤ ਸੋਹਣੇ ਬਾਈ ਤਿਆਰ ਹੋਈ ਜਾਂਦੇ ਆ ਬੱਚੇ, ਇਹ ਨਹੀਂ ਇਕੱਲੇ ਆਪਣੇ ਘਰੇ ਮੰਨ ਲਓ ਤਿਆਰ ਹੋਈ ਜਾਂਦੇ, ਬਹੁਤ ਜਿਹੜੇ ਸ਼ੌਂਕੀ ਭਰਾ ਬਾਈ ਭਰਾ ਕੇ ਲਗਾਏ ਉਹਨਾਂ ਦਾ ਬਹੁਤ ਵੱਡਾ ਮੰਨ ਲਓ ਨਾਂ ਬਣਨ ਵਾਲਾ ਉਹ ਬੱਚਿਆਂ 'ਚ।
ਹੂੰ। ਹਾਂਜੀ। ਠੀਕ ਹੈ ਬਾਈ। ਜੇ ਆਪਾਂ ਗੱਲ ਕਰੀਏ ਬਸ਼ੇਰਾ ਵੀ ਬਹੁਤ ਤਿਆਰ ਹੋ ਰਿਹਾ ਵੀ ਹੂ ਬਹੂ ਇਸੇ ਦੀ ਕਾਪੀ ਆ ਬਾਈ ਬਿਲਕੁਲ।
ਜਮਾਂ ਡਿੱਟੋ ਬਾਈ ਡਿੱਟੋ ਪਾਰਸ ਦੂਜਾ, ਉਹ ਪੰਦਰਾਂ ਮਹੀਨਿਆਂ ਦਾ ਬੱਚਾ ਬਾਈ ਉਹ।
ਹਾਂਜੀ ਹਾਂਜੀ। ਠੀਕ ਆ ਬਾਈ।
ਹਾਂਜੀ, ਤਕਰੀਬਨ ਸਾਰਿਆਂ ਤੋਂ ਮੰਨ ਲਓ ਤੁਸੀਂ ਪਹਿਲਾ ਬੱਚਾ ਉਹ ਵੱਡਾ ਇਹਦਾ, ਉਦੋਂ ਸਾਰੇ ਬੱਚੇ ਛੋਟੇ ਆ ਬਾਈ।
ਤੇ ਉਹ ਫਿਰ ਅੱਛਾ ਬਾਈ, ਫਿਰ ਉਹ ਵੀ ਤਿਆਰ ਕਰ ਰਹੇ ਹੁਣ ਬੱਚੇ ਦਾ ਸਟੱਡ ਵਾਸਤੇ ਆਉਣ ਵਾਲੇ ਟਾਈਮ।
ਹਾਂ ਹਾਂ, ਉਹ ਉਹ ਵੀਰੇ ਘਰੇ ਰੱਖਣਾ, ਉਹ ਤਾਂ ਤਿਆਰ ਕਰਨਾ ਆਪਾਂ ਸਾਹਣ ਇਹਦਾ।
ਠੀਕ ਠੀਕ ਆ ਬਾਈ।
ਹਾਂਜੀ
ਤੇ ਇੱਕ ਹੋਰ ਬਹੁਤ ਚੰਗੀ ਤੇ ਵੱਡੇ ਕੱਦ ਦੀ ਘੋੜੀ ਦਿਖਾਈ ਆ ਬਾਈ, ਤੇ ਉਹਦੀ ਵੀ ਡਿਟੇਲ ਦੇ ਉੱਤੇ ਉਹਦੇ ਮਗਰ ਬੱਚੀ ਆਪਣੇ ਪਾਰਸ ਦੀ ਹੋ ਬਾਈ?
ਹਾਂਜੀ। ਉਹ ਹਾਂ ਪਾਰਸ ਦੀ ਬੱਚੀ ਆ ਬੇਅੰਤ ਵੀਰੇ, ਹਬੋਰ ਵਾਲੇ ਘੋੜੇ ਦੀ ਆ, ਸਤਾਰਾਂ ਅਠਾਰਾਂ ਸਾਲ ਦੀ ਉਮਰ ਆ ਘੋੜੀ ਦੀ ਉਹਦੀ, ਉਸ ਘੋੜੀ ਦੀ ਇੱਕ ਵੀ ਉਹਦੇ ਤੇ ਛਪਕਾ ਨਹੀਂ।
ਹਾਂਜੀ। ਉਸ ਘੋੜੀ ਦੀ ਉਹ ਦੇਖਣ ਨੂੰ ਨਹੀਂ ਲੱਗਦੀ ਬਾਈ, ਉਹ ਉਹ ਦੇਖਣ ਨੂੰ ਨਹੀਂ ਲੱਗਦੀ ਬਾਈ ਸਰੀਰਕ।
ਹਾਂਜੀ ਵੀਰੇ, ਉਹ ਉਹ ਜਮਾਂ ਉਹਦੇ 'ਚ ਵੀਰੇ ਹੁਣ ਚਲੋ ਬੱਚੀ ਦੁੱਧ ਪੀਂਦੀ ਕਰਕੇ ਲਿੱਸੀ ਆ, ਜਿੱਦਣ ਦੁੱਧ ਛਡਾਤਾ ਵੀਰੇ ਮਹੀਨੇ 'ਚ ਐ ਘੋੜੇ ਵਰਗੀ ਬਣ ਜਾਂਦੀ ਆ।
ਹਾਂਜੀ। ਹੂੰ।
ਫਿਰ ਉਹਦਾ ਖੜਨ ਦਾ ਸਟਾਈਲ ਵੀ ਬਾਈ ਪਾਰਸ ਵਾਂਗੂ ਆਏ ਆ।
ਠੀਕ ਹੈ ਬਾਈ।
ਠੀਕ ਹੈ ਜੀ, ਆਮ ਘੋੜੀਆਂ ਨਾਲੋਂ ਮੰਨ ਲਓ ਲੰਮੀ ਹੋਣੀ ਆ ਉਹ ਡੇਢ ਦੋ ਫੁੱਟ।
ਠੀਕ ਹੈ ਬਾਈ। ਠੀਕ ਹੈ ਬਾਈ।
ਠੀਕ ਹੈ ਜੀ, ਇੱਕ ਵੀ ਛਪਕਾ ਨਹੀਂ ਬਾਈ ਉਹਦੇ ਤੇ।
ਆਮ ਨਾ ਬਾਈ ਜਦ ਦਸ ਸਾਲ ਦੀ ਘੋੜੀ ਹੋ ਜਾਏ ਲੋਕ ਕਹਿੰਦੇ ਨੇ ਵੀ ਬੁੱਢੀ ਹੋ ਗਈ ਇਹ, ਪਰ ਇਹ ਸਤਾਰਾਂ ਅਠਾਰਾਂ ਸਾਲ ਦੀ ਹੋ ਘੋੜੀ ਹੋ ਗਈ ਤੇ ਦਿੱਖ ਤਾਂ ਦਿੰਦੀ ਵੀ ਨਹੀਂ ਵੀ ਸਤਾਰਾਂ ਅਠਾਰਾਂ ਸਾਲ ਦੀ, ਮੈਨੂੰ ਵੀ ਐਸੀ ਪੰਜ ਤੋਂ ਛੇ ਸਾਲ ਦੀ ਘੋੜੀ ਹੋਊ।
ਹਾਂਜੀ, ਨਹੀਂ ਨਹੀਂ ਦਿੰਦੀ ਵੀਰੇ, ਇਹ ਐਂ ਲੱਗਦਾ ਜਿਵੇਂ ਦੋ ਦੰਦ ਬਛੇਰੀ ਹੁੰਦੀ ਹੈ ਜੀ।
ਹਾਂ ਵੀ ਛੋਟੀ ਦਰਮਿਆਨੀ ਉਮਰ ਦੀ ਹੋ ਆ ਜੇ ਹਨਾ।
ਹਾਂਜੀ ਹਾਂਜੀ,
ਠੀਕ ਆ ਬਾਈ। ਇਹ ਅਬੋਹਰ ਵਾਲੀ ਦੀ ਡਾਇਰੈਕਟ ਆ ਬਾਈ ਬਿਲਕੁਲ ਹੈ ਜੀ।
ਹਾਂ ਡਾਇਰੈਕਟ ਆ ਬਾਈ ਇਹ, ਦਸ ਸਾਲ ਹੋ ਗਏ ਹੋਣੇ ਤਕਰੀਬਨ ਬਾਈ ਮੇਰੇ ਕੋਲ ਇਹਦੇ।
ਆਪਣੇ ਕੋਲ ਕਿੰਨੇ ਸਾਲਾਂ ਤੋਂ ਘੋੜੀ ਬਾਈ? ਅੱਛਾ ਬਾਈ, ਕਿੰਨੇ ਕੁ ਬੱਚੇ ਲਏ ਬਾਈ ਆਪਾਂ ਇਹ ਤੋਂ?
ਹਾਂਜੀ, ਇਹਦੇ ਕੋਲੇ ਆ ਗਿਆ ਆਪਣੇ ਮੈਨੂੰ ਲੱਗਦਾ ਨੌ ਬੱਚੇ ਦੇ ਗਈ ਹੋਣੀ ਆ ਬਾਈ ਇਹ।
ਅੱਛਾ ਬਾਈ, ਫਿਰ ਤਾਂ ਮੈਂ ਹਰ ਸਾਲ ਇਹ ਬੱਚਾ ਦੇ ਰਹੀ ਆ ਬਾਈ।
ਹਾਂ ਸਾਰਾ, ਹਾਂ ਸਿਲੇ 'ਚ ਹੀ ਬਾਈ ਮੇਟ ਹੋ ਜਾਂਦੀ ਹੈ, ਸਿਲੇ 'ਚ ਹੀ ਸੂ ਪੈਂਦੀ ਹੈ।
ਠੀਕ ਆ ਬਾਈ।
ਹਾਂਜੀ,
ਤੇ ਬੱਚੀ ਦੀ ਬਾਈ ਕੀ ਡਿਟੇਲ ਆ ਆਪਣੇ ਪਾਰਸ ਦੀ, ਕਿੰਨੀ ਉਮਰ ਦੀ ਹੋਊਗੀ ਜੀ?
ਉਹ ਪਾਰਸ ਦੀ ਬੱਚੀ ਹੈ, ਤਿੰਨ ਮਹੀਨੇ ਉਮਰ ਆ ਬਾਈ ਉਹਦੀ, ਕੋਈ ਸਪੋਰਟ ਨਹੀਂ, ਬਿਲਕੁਲ ਸਪੋਰਟਲੈਸ ਉਹ ਵੀ ਹੈ।
ਠੀਕ ਆ। ਠੀਕ ਆ ਬਾਈ।
ਹਾਂਜੀ
ਨਹੀਂ, ਇਹ ਵੀ ਬਹੁਤ ਚੰਗੀ ਬੱਚੇ। ਤੇ ਉਸ ਤੋਂ ਬਾਅਦ ਇੱਕ ਦੋ ਬੱਚੇ ਆਪਾਂ ਛੋਟੇ ਵੀ ਦਿਖਾਇਆ ਬਾਈ, ਇੱਕ ਵਛੇਰੀ ਦਿਖਾਈ ਆ, ਇੱਕ ਵਛੇਰਾ ਦਿਖਾਇਆ ਜੀ।
ਹਾਂਜੀ ਹਾਂਜੀ।
ਤੇ ਵਛੇਰੀ ਦੀ ਕੀ ਡਿਟੇਲ ਆ ਬਾਈ?
ਬਛੇਰਾ ਵੀਰੇ ਕੁੰਡੀ ਵਾਲੇ ਕੰਨਾਂ 'ਚ ਆ, ਮੰਨ ਲਓ ਪਿਓ ਵਾਂਗੂ ਪਾਰਸ ਵਾਂਗੂ ਉਹੀ ਖੜਨ ਦਾ ਸਟਾਈਲ ਆ, ਮੂੰਹ ਗਰਦਨ ਬਿਲਕੁਲ ਸਪੋਰਟਲੈਸ ਆ ਵੀਰੇ।
ਹਾਂਜੀ।
ਉਹ ਲਗਭਗ ਛੇ ਕੁ ਮਹੀਨਿਆਂ ਦੇ ਆਸੇ-ਪਾਸੇ ਹੋਊਗਾ।
ਠੀਕ ਹੈ ਜੀ।
ਜੇ ਕਿਸੇ ਭਰਾ ਨੂੰ ਉਹ ਚਾਹੀਦਾ ਪਾਲਣਾ ਘੋੜਾ ਬਣਾਉਣਾ ਤਾਂ ਆਪਾਂ ਉਹ ਸੇਲ ਕਰ ਦਾਂਗੇ।
ਠੀਕ ਹੈ। ਠੀਕ ਹੈ।
ਇੱਕ ਇਹ ਮੰਨ ਲਓ ਕੋ ਬੱਚੀ ਹੈ ਜਿਹੜੀ ਤਿੰਨ ਮਹੀਨੇ ਵਾਲੀ ਛੋਟੀ ਹਬੋਰ ਵਾਲੀ ਦੀ।
ਜਿਹੜੀ ਆਪਣੀ ਅਬੋਹਰ ਵਾਲੀ ਘੋੜੀ ਪਿੱਛੇ ਹੈ ਜੀ, ਉਹ ਵੀ ਬਛੇਰਾ ਤੇ ਇੱਕ ਵਛੇਰੀ ਪਾਰਸ ਦੀ।
ਹਾਂਜੀ ਹਾਂਜੀ ਹਾਂਜੀ, ਦੋ ਦੋ ਬੱਚੇ ਹਾਂ ਪਾਰਸ ਦੇ ਹੀ ਆ ਉਹ ਦੋਨੇ।
ਠੀਕ ਆ ਬਾਈ। ਲੋ ਜੀ ਦੋਸਤੋ, ਇਹ ਨੋਟ ਕਰ ਲਿਓ ਜੇ ਇਸ ਕਿਸੇ ਭਰਾ ਨੇ ਚੰਗੀ ਬਰੀਡ, ਜਿਹੜੇ ਪਾਰਸ ਦੇ ਫੈਨ ਆ ਉਹ ਖਾਸ ਕਰਕੇ ਵੀ ਇੱਕ ਬਸ਼ੇਰੀ ਵਿਕਾਊ ਆ, ਕਿਉਂਕਿ ਉਹਦੀ ਮਾਂ ਤਾਂ ਬਈ ਸਾਹਮਣੇ ਖੜੀ ਆ ਵੀ ਕਿੱਡੇ ਕਿੱਡੇ ਕੱਦ ਵਿੱਡ ਦੀ ਆ, ਤੇ ਅਬੋਹਰ ਵਾਲੀ ਦੀ ਡਾਇਰੈਕਟ ਆ ਗਈ ਬਾਈ।
ਤੇ ਇੱਧਰ ਆ ਗਿਆ ਜਿਹੜਾ ਜਿਹੜਾ ਬਸ਼ੇਰਾ ਬਾਈ, ਉਹਦੀ ਮਾਂ ਦੀ ਡਿਟੇਲ ਪਤਾ ਜੀ?
ਇਹ ਨੁਕਰੀ ਨੁਕਰੀ ਹੈ, ਪਿਓ ਦਾ ਨਹੀਂ ਬਾਈ ਆਪਾਂ ਪੁੱਛਿਆ ਵੀ ਕਿਹੜਾ ਨੁਕ ਨੁਕਰੀ ਘੋੜੀ ਦਾ ਉਹ।
ਪਿਓ ਦਾ ਨਹੀਂ ਪਤਾ। ਠੀਕ ਆ ਬਾਈ। ਲਓ ਵੀ ਦੋ ਬੱਚੇ ਬਾਈ ਕੋਲ ਫੋਰ ਸੇਲ ਵੀ ਆ।
ਹਾਂਜੀ।
ਤੇ ਬਸ਼ੇਰੀ ਦੀ ਕੀ ਡਿਟੇਲ ਆ ਬਾਈ, ਜਿਹੜੀ ਛੋਟੀ ਬੱਚੀ ਆ ਜੀ?
ਜਿਹੜੀ ਇਹ ਛੋਟੀ ਬੱਚੀ ਦੇ ਮਗਰੋਂ ਕੱਢੀ ਸੀਗੀ ਆਪਾਂ, ਇਹ ਵੀਰੇ ਹੋ ਗਈ ਅੱਠ ਕੁ ਮਹੀਨਿਆਂ ਦੇ ਲੰਮਸਮ ਹੋ ਗਈ ਇਹ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਆਪਣੇ ਪਾਰਸ ਦੀ ਆ ਵੀਰੇ।
ਠੀਕ ਹੈ ਜੀ, ਠੀਕ ਹੈ ਜੀ। ਇਹਦੀ ਮਾਂ ਦੀ ਡਿਟੇਲ ਪਤਾ ਜੀ ਇਹਦੀ ਕੋਈ?
ਉਹਦੀ ਇਹਦੀ ਮਾਂ ਦੀ ਤਾਂ ਬਹੁਤ ਵੱਡੀ ਹਿਸਟਰੀ ਹੈ, ਸੱਤਰ ਇੰਚ ਦੀ ਇਹਦੀ ਮਾਂ ਸੀ।
ਅੱਛਾ ਜੀ।
ਉਹ ਮੇਰੇ ਕੋਲੇ ਪਹਿਲਾ ਬੱਚਾ ਹੀ ਦੇ ਕੇ ਇਹ ਬਸ ਪੂਰੀ ਹੋ ਗਈ ਵਿਚਾਰੀ, ਫਸਟ ਟਾਈਮ ਹੀ ਬੱਚੀ ਦੀ ਬਸ।
ਹਾਂਜੀ। ਅੱਛਾ ਬਾਈ।
ਇਹ ਇਹ ਬਾਈ ਉਹਨੇ ਬੱਚੀ ਨੂੰ ਪੈਦਾ ਕੀਤਾ, ਉਹਨੂੰ ਸਾਇਲੈਂਟ ਅਟੈਕ ਆ ਗਿਆ, ਨਾਲ ਦੀ ਨਾਲ ਹੀ ਖਤਮ ਹੋ ਗਈ।
ਅੱਛਾ ਬਾਈ, ਘੋੜੀ ਨੂੰ।
ਇਹ ਤਾਂ ਬਾਈ ਮੈਂ ਚਲੋ ਮਹਾਰਾਜ ਦਾ ਸ਼ੁਕਰ ਆ ਬਾਈ ਬਚ ਗਈ। ਅਸੀਂ ਇਹਨੂੰ ਗਾਂ ਦੇ ਦੁੱਧ ਤੇ ਪਾਲਿਆ ਪਹਿਲਾਂ।
ਅੱਛਾ ਬਾਈ।
ਹਾਂ, ਘੰਟੇ ਘੰਟੇ ਤੋਂ ਬੰਦੇ ਮੰਨ ਲਓ ਜੋ ਮੁੰਡਿਆਂ ਨੇ ਸਾਰਿਆਂ ਨੇ ਮਿਹਨਤ ਕਰਕੇ ਬਾਈ ਇਹ ਜਿਹੜੇ ਮੇਰੇ ਕੰਮ ਕਰਦੇ ਆ ਇਹਨਾਂ ਨੇ ਪਾਲੀ ਉਹ।
ਠੀਕ ਆ ਬਾਈ। ਨਹੀਂ ਵੀ ਚਲੋ ਤੁਹਾਡੀ ਮਿਹਨਤ ਆ ਹਨਾ, ਵੀ ਬੱਚੀ ਬਚਾ ਲਈ ਤੁਸੀਂ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਘੋੜੀ ਦੀ ਕੀ ਡਿਟੇਲ ਆ ਬਾਈ, ਇਹਦੀ ਮਾਂ ਦੀ ਜਿਹੜੀ ਸੱਤਰ ਇੰਚ ਦੀ ਸੀ?
ਉਹ ਉਹ ਅਰਜਨ ਦੀ ਸੀਗੀ ਬਾਈ ਉਹ।
ਰੌਲੀ ਵਾਲੇ ਦੀ ਬਾਈ।
ਹਾਂਜੀ ਹਾਂਜੀ।
ਬਹੁਤ ਵੱਡਾ ਘਾਟਾ ਪਿਆ ਬਾਈ ਤੁਹਾਨੂੰ ਉਹ ਚੀਜ਼ ਦਾ ਜੀ।
ਬਹੁਤ ਬਹੁਤ ਵੱਡੀ ਬਾਈ, ਘੋੜਿਆਂ ਨਾਲੋਂ ਲੋਕ ਬਾਈ ਪੁੱਛਦੇ ਸੀ ਆ ਕੇ, ਸਪੈਸ਼ਲ ਉਹਨੂੰ ਵੇਖਣ ਆਉਂਦੇ ਸੀ ਵੀ ਬਾਈ ਮਜ਼ਬੂਤੀ 'ਚ ਬਾਈ ਬੇਅੰਤ ਵੀਰੇ ਮੰਨ ਲਓ ਐਡੇ ਐਡੇ ਪੱਟ ਸੁੰਬ, ਪੂਰੀ ਗਰਦਨ ਐ ਤੁਰਦੀ ਸੀਗੀ ਜਦੋਂ ਬਾਈ, ਐਡੀ ਚੌੜੀ ਉਹ ਸੀਗੀ।
ਹਾਂਜੀ ਬਾਈ। ਹਾਂਜੀ ਹਾਂਜੀ। ਹੂੰ।
ਹਜੇ ਤਾਂ ਉਹਨੇ ਬਾਈ ਪਹਿਲੀ ਵਾਰ ਬੱਚਾ ਦੇ ਕੇ ਖੁੱਲਣਾ ਸੀ ਅਜੇ ਤਾਂ ਉਹਨੇ ਤੇ, ਪਰ ਮਹਾਰਾਜ ਨੂੰ ਬਾਈ ਕੁਛ ਹੋਰ ਮਨਜ਼ੂਰ ਸੀਗਾ।
ਠੀਕ ਆ ਬਾਈ। ਹਾਂਜੀ ਬਾਈ। ਬਿਲਕੁਲ ਬਾਈ। ਤੇ ਆਪਾਂ ਬਾਈ ਪਾਰਸ ਦੀ ਗੱਲ ਕਰੀਏ, ਤਕਰੀਬਨ ਪਾਰਸ ਦੇ ਪੂਰੇ ਚਰਚੇ ਆ ਬਾਈ ਹਨਾ, ਬਰੀਡਿੰਗ ਵੀ ਬਹੁਤ ਟੌਪ ਦੀ ਕਰ ਰਿਹਾ।
ਹਾਂਜੀ ਹਾਂਜੀ ਬਾਈ।
ਤੇ ਇਹਦੀ ਬਾਈ ਹਰ ਇੱਕ ਬੰਦਾ ਨਾ ਫੈਨ ਹੁੰਦਾ, ਕਿਸੇ ਬਲੱਡ ਲਾਈਨ ਦਾ ਫੈਨ ਹੁੰਦਾ, ਕਿਸੇ ਘੋੜੇ ਦਾ ਫੈਨ ਹੁੰਦਾ ਹਨਾ।
ਹਾਂਜੀ ਹਾਂਜੀ।
ਤੁਸੀਂ ਇਹ ਇਸ ਘੋੜੇ ਦੀ ਬਲੱਡ ਲਾਈਨ 'ਚ ਕੀ ਦੇਖਦੇ ਹੋ ਬਾਈ ਦੂਜਿਆਂ ਨਾਲੋਂ ਅਲੱਗ?
ਵੀਰੇ ਇਹਦੇ 'ਚ ਇੱਕ ਇੱਕ ਤਾਂ ਬੇਅੰਤ ਵੀਰੇ ਜਿਹੜੀ ਇਹਦੀ ਮੰਨ ਲਓ ਆ ਕਾਕੀ ਵਾਲੀ ਲਾਈਨ ਆ ਗਈ ਆ, ਇਹਦੇ 'ਚ ਬਿਊਟੀ ਬੜੀ ਆ ਬਾਈ।
ਹਾਂਜੀ ਹਾਂਜੀ
ਕੰਨ ਦੇਖ ਲਓ ਤੁਸੀਂ, ਕੁੰਡੀ ਵਾਲਾ ਕੰਨ ਆਉਂਦਾ, ਫਿਰ ਇਹਦਾ ਫੇਸ ਵੇਖ ਲਓ, ਫਿਰ ਇਹਦਾ ਖੜਨ ਦਾ ਸਟਾਈਲ, ਫਿਰ ਇਹ ਸਪੋਰਟਲੈਸ ਆ।
ਹਾਂਜੀ ਬਾਈ। ਠੀਕ ਹੈ ਬਾਈ। ਹੂੰ।
ਠੀਕ ਹੈ ਜੀ। ਇਹ ਦੂਜੇ ਆਮ ਦੂਜੀਆਂ ਲਾਈਨਾਂ ਨਾਲੋਂ ਵੀਰੇ ਇਹਦੀ ਲਾਈਨ ਉਮਰ ਵੀ ਲੰਮੀ ਹੈ ਘੋੜਿਆਂ ਦੀ ਇਸ ਲਾਈਨ ਦੀ ਦੀ ਵੀਰੇ ਇਹ ਮੰਨ ਲਓ ਆਪਣੇ ਤੋਂ ਬਾਹਰ ਨਹੀਂ ਤੋਰਿਆ ਜਾਂਦਾ ਤਾਂ ਕਈ ਵਾਰੀ ਮੰਨ ਲਓ ਆਪਾਂ ਬਾਈ ਹਰ ਰੋਜ਼ ਨਹੀਂ ਤੋਰ ਸਕਦੇ।
ਅੱਛਾ ਬਾਈ। ਹੂੰ।
ਇਹਨਾਂ ਨੇ ਵੀਰੇ ਹਰ ਇਹ ਜਿਹੜੀ ਲਾਈਨ ਆ, ਇਹਨਾਂ ਨੇ ਦੋ ਤਿੰਨ ਘੰਟੇ ਹਰ ਰੋਜ਼ ਆਪਦੀ ਵਰਜ਼ਿਸ਼ ਆਪ ਕਰਨੀ ਹੈ।
ਅੱਛਾ ਬਾਈ।
ਠੀਕ ਹੈ ਜੀ।
ਠੀਕ ਹੈ ਜੀ।
ਉਹਦੇ ਨਾਲ ਵੀਰੇ ਨੇ ਤੰਦਰੁਸਤ ਤਾਂ ਫਿਰ ਰਹਿਣਾ ਹੀ ਆ।
ਹਾਂ, ਜਿਵੇਂ ਸਾਨ ਤੇ ਭਲਵਾਨ ਨੂੰ ਜਿੰਨੀ ਖੁਰਾਕ ਜ਼ਰੂਰੀ ਆ, ਉਨੀ ਐਕਸਰਸਾਈਜ਼ ਤੇ ਕਸਰਤ ਜ਼ਰੂਰੀ ਆ ਬਾਈ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਵੀ ਕਸਰਤ ਆਪਦੀ ਇਹ ਆਪਦੇ ਆਪ ਹੀ ਕਰ ਲੈਂਦਾ ਬਾਈ।
ਆਪ ਦੀ ਆਪ ਵੀਰੇ ਸਾਨੂੰ ਬੰਨ ਬੰਨ ਰੱਖਣਾ ਪੈਂਦਾ ਵੀਰੇ।
ਹੂੰ।
ਮੈਂ ਮੇਰੀ ਬੇਅੰਤ ਵੀਰੇ ਮੇਰਾ ਚਲੋ ਅੱਜ ਐਡਾ ਵੱਡਾ ਇਹਨੇ ਰੁਤਬਾ ਬਣਾਤਾ, ਮੈਂ ਚੌਵੀ ਘੰਟੇ ਵੀਰੇ ਸਾਡੀ ਇਹਦੇ ਤੇ ਮੰਨ ਲਓ ਇਹਦੀ ਦੇਖਭਾਲ 'ਚ ਹੀ ਰਹਿੰਦੇ ਅਸੀਂ ਬਾਈ।
ਹਾਂਜੀ। ਬਿਲਕੁਲ ਬਾਈ।
ਜੇ ਮੰਨ ਲਓ ਕਈ ਵਾਰੀ ਭੱਜਣ ਲੱਗ ਪੈਂਦਾ ਤਾਂ ਵੀਰੇ ਅਸੀਂ ਮੰਨ ਲਓ ਇਹਨੂੰ ਬੰਨ੍ਹ ਕੇ ਉੱਥੇ ਬਹਿ, ਇੱਕ ਬੰਦਾ ਸਪੈਸ਼ਲ ਮੰਨ ਲਓ ਇਸੇ ਤੇ ਰਹਿੰਦਾ ਸਾਡਾ, ਇੱਕ ਬੰਦਾ ਇੱਥੇ ਆ ਬਿੱਲਾ ਖੜਾ ਹੋ ਬਿੱਲੇ, ਇਹ ਮਾਲਕ ਆ ਬਾਈ ਘੋੜੇ ਦਾ, ਦੇਖ ਰੇਖ ਕਰਨੀ, ਖਾਣਾ ਪੀਣਾ ਸਾਰਾ ਕੁਝ ਇਸ ਨੇ ਬਾਈ ਮੁੰਡੇ ਨੇ ਕਰਨਾ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਬਾਈ।
ਇਹ ਘੋੜਾ ਇਹਦਾ ਹੁਣ, ਠੀਕ ਆ।
ਠੀਕ ਹੈ ਬਾਈ।
ਮੈਨੂੰ ਤਾਂ ਚਲੋ ਬਾਈ ਕੰਮ ਧੰਦਾ ਵੀ ਹੋਰ ਵੀ ਜਾਣਾ ਆਉਣਾ ਸਾਰਾ ਕੁਝ,
ਹਾਂਜੀ ਹਾਂਜੀ।
ਹੂੰ
ਬਾਈ ਮੀਂਹ ਜਾਵੇ ਹਨੇਰੀ ਜਾਵੇ, ਇਹਨੇ ਇਹ ਨਹੀਂ ਵੀ ਇਹ ਲਿਬੜਿਆ ਹੋਊਗਾ ਜਾਂ ਇਹਦੀ ਮਾਲਸ਼ ਨਹੀਂ ਕੀਤੀ, ਇਹਨੇ ਕੇਅਰ ਕਰਨੀ ਹੈ ਬਾਈ।
ਹੂੰ।
ਰਾਤ ਨੂੰ ਵੀ ਲੋੜ ਪੈ ਗਈ ਤਾਂ ਮੰਜਾ ਡਾਹ ਕੇ ਕੋਲੇ ਪੈ ਜਾਣਾ ਉਹਦੇ।
ਨਹੀਂ, ਕਈ ਵਾਰ ਬਾਈ ਅਸੀਂ ਵੀ ਜਦੋਂ ਸ਼ੂਟ ਕਰਨ ਜਾਂਦੇ ਹਾਂ, ਅਕਸਰ ਦੇਖਦੇ ਹਾਂ ਨਾ, ਸਾਡੇ ਗਏ ਤੋਂ ਹੀ ਘੋੜੇ ਦੀ ਤਿਆਰੀ ਹੋਣ ਲੱਗਦੀ ਹੈ, ਪਰ ਜਦੋਂ ਅਸੀਂ ਆਏ ਤੁਹਾਡੇ ਘੋੜਾ ਤੇ ਬਾਕੀ ਜਾਨਵਰ ਤੁਹਾਡੇ ਨੌ ਵਰ ਨੌ ਸੀ, ਐਨ ਪੂਰੇ ਤਿਆਰ ਸੀ ਬਾਈ।
ਹਾਂਜੀ। ਨਹੀਂ ਨਹੀਂ ਵੀਰੇ, ਆਪਾਂ ਨੂੰ ਬੇਅੰਤ ਵੀਰੇ ਇਹ ਚੀਜ਼ ਦਾ ਬੜਾ ਸ਼ੌਂਕ ਹੈ। ਜੇ ਮੈਂ ਰੱਖਿਆ ਤਾਂ ਮੈਂ ਬਾਈ ਮੇਰੇ ਹੁਣ ਥੱਲੇ ਤੁਸੀਂ ਆਹ ਵੇਖੋ ਵੀ ਕੱਚੀ ਮਿੱਟੀ ਆ, ਠੀਕ ਹੈ ਜੀ, ਸਾਰੇ ਕਮਰਿਆਂ ਦੇ ਵਿੱਚ।
ਹੂੰ। ਹਾਂਜੀ। ਹਾਂਜੀ।
ਸਪੈਸ਼ਲ ਵੀਰੇ ਮੈਂ ਇਹਨਾਂ ਦੇ, ਚਲੋ ਬਾਹਰ ਤਾਂ ਮੇਰਾ ਰੂਟਾਵੇਟਰ ਵੱਜ ਜਾਂਦਾ, ਮੈਂ ਇਹਨਾਂ ਵਾਸਤੇ ਇੱਕ ਰੂਟਾਵੇਟਰ ਰੱਖਿਆ ਵੀਰੇ ਅਠਾਰਾਂ ਹਜ਼ਾਰ ਰੁਪਏ ਦਾ ਲਿਆ ਕੇ, ਜਿਹੜੇ ਕਮਰਿਆਂ ਦੇ ਵਿੱਚ ਮੰਨ ਲਓ ਮੈਂ ਇੱਕ ਹਫ਼ਤੇ ਤੋਂ ਮਾਰ ਕੇ ਪੱਟਦਾ।
ਅੱਛਾ ਬਾਈ। ਠੀਕ ਆ ਬਾਈ।
ਠੀਕ ਹੈ ਜੀ। ਹੁਣ ਜਾਨਵਰਾਂ ਨੇ ਬਾਈ ਮੰਨ ਲਓ ਇਹ ਥੋੜਾ ਬਾਈ ਆਪਾਂ ਰੱਖ ਲਏ ਜਾਂ ਲਿਬੜੇ ਖੜੇ ਆ ਜਾਂ ਥਾਂ ਥੱਲੇ ਥੱਲੇ ਥਾਂ ਕਰੜਾ ਹੈਗਾ, ਠੀਕ ਹੈ ਜੀ।
ਹੂੰ। ਹਾਂਜੀ ਬਾਈ। ਹੂੰ।
ਪਰ ਮੈਨੂੰ ਹੋਰ ਕੋਈ ਬਾਈ ਸਾਰਿਆਂ ਨਾਲੋਂ ਮੈਨੂੰ ਤਾਂ ਮੇਰੇ ਘੋੜੇ ਪਿਆਰੇ ਆ ਯਾਰ।
ਬਿਲਕੁਲ ਬਾਈ, ਸ਼ੌਂਕ ਨਾਲ ਹੀ ਆ ਬਾਈ ਤੇ ਨੀਤ ਨੂੰ ਮੁਰਾਦ ਆ ਬਾਈ, ਹਨਾ ਜੀ।
ਹਾਂ ਬਾਈ, ਹਾਂ ਬਾਈ।
ਇਹ ਬਾਈ ਆਪਾਂ ਆਪਣੇ ਘਰ ਹੀ ਪਾਲਿਆ ਸੀ ਜਾਂ ਖਰੀਦਿਆ ਸੀ ਬੱਚਾ ਬਾਈ?
ਨਹੀਂ ਨਹੀਂ, ਆਪਾਂ ਬੱਚਾ ਬਾਈ ਬੱਚਾ ਲੈ ਕੇ ਪਾਲਿਆ ਮੈਂ ਹੀ ਆ, ਘਰੇ ਤਿਆਰ ਹੋਇਆ ਮੇਰੇ ਪੰਜ ਕੁ ਮਹੀਨਿਆਂ ਦਾ ਮੈਂ ਬੱਚਾ ਲਿਆ ਸੀਗਾ ਇਹ
ਅੱਛਾ ਵੀਰੇ। ਛੋਟਾ ਹੁੰਦਾ ਫਿਰ ਆਪਾਂ ਨੂੰ ਕੁਝ ਕੁਆਲਿਟੀ ਦਿਖ ਗਈ ਸੀ ਇਹ ਚ ਬਾਈ।
ਵੀਰੇ। ਜਦੋਂ ਇਹ ਮੈਂ ਮੇਰਾ ਕੋਈ ਮਨ ਨਹੀਂ ਸੀਗਾ ਵੀ ਘੋੜਾ ਰੱਖਣ ਦਾ, ਘੋੜੀਆਂ ਬਹੁਤ ਚੰਗੀਆਂ ਪਹਿਲਾਂ ਤੋਂ ਹੀ ਆਪਾਂ ਰੱਖਦੇ ਹਾਂ, ਚਲੋ ਕੋਈ ਬਾਹਲਾ ਵਪਾਰ ਨਹੀਂ ਸੀਗਾ, ਦਾਦੇ ਪੜਦਾਦਿਆਂ ਤੋਂ ਬਈ ਆਪਣਾ ਇਹ ਮੰਨ ਲਓ ਘੋੜੇ ਆਪਣੇ ਘਰੇ ਰਹੇ ਆ, ਠੀਕ ਹੈ ਜੀ।
ਹਾਂਜੀ। ਹੂੰ।
ਉਹਨਾਂ ਦੇ ਅੱਜ ਵੀ ਕਾਠੀਆਂ ਲਗਾਮ, ਊਠਾਂ ਦੀਆਂ ਕਾਠੀਆਂ ਉਹ ਪਈਆਂ ਘਰੇ ਆਪਣੇ, ਠੀਕ ਹੈ ਜੀ।
ਅੱਛਾ ਬਾਈ।
ਤੇ ਉਹ ਬਲੱਡ ਲਾਈਨ 'ਚ ਤਾਂ ਫਿਰ ਵੀਰੇ ਆਉਣਾ ਹੀ ਸੀਗਾ।
ਬਿਲਕੁਲ।
ਅਸੀਂ ਘੋੜੀਆਂ ਲੈਣ ਗਏ ਸੀਗੇ ਵੀਰੇ, ਤੇ ਮੰਨ ਲਓ ਇਹ ਬਠਿੰਡੇ ਤੋਂ ਲਿਆ ਬਾਈ ਬੱਚਾ ਮੈਂ ਇਹ, ਠੀਕ ਹੈ ਜੀ।
ਹੂੰ। ਠੀਕ ਹੈ ਬਾਈ।
ਮੈਨੂੰ ਉਹ ਕਹਿੰਦਾ ਵੀ ਜਗ ਜਗਦੀਸ਼ ਤੋਂ ਲਿਆ ਸੀਗਾ ਵੀਰੇ, ਮੈਨੂੰ ਕਹਿੰਦਾ ਮੈਂ ਲੈ ਕੇ ਆਇਆ
ਹੂੰ।
ਬੱਚਾ ਲੈ ਕੇ ਆਂਦਾ ਵੀ ਇੱਕ ਮੈਂ ਸੇਲ ਕਰਨਾ।
ਅੱਛਾ ਬਾਈ।
ਅਸੀਂ ਉਹਨੂੰ ਮਾਮਾ ਕਹਿ ਦਿੰਦੇ ਆ ਬਾਈ।
ਅੱਛਾ ਜੀ।
ਮੈਂ ਕਿਹਾ ਵੀ ਨਹੀਂ ਮਾਮਾ, ਅਸੀਂ ਤਾਂ ਯਾਰ ਬੱਚਾ ਤਾਂ ਜਦੋਂ ਪਾਲਣੇ ਨਹੀਂ ਆਪਾਂ ਕੀ ਕਰਨਾ।
ਹਾਂਜੀ।
ਉਹ ਕਹਿੰਦਾ ਨਹੀਂ ਮੈਂ ਇੱਕ ਵਾਰੀ ਵੇਖ ਤਾਂ ਲਓ।
ਹੂੰ।
ਮੈਂ ਤੇ ਜਗਵੀਰ ਸੀਗੇ ਬਾਈ ਦੋਨੇ।
ਹੂੰ। ਅੱਛਾ ਵੀਰੇ।
ਬਾਈ ਜਦੋਂ ਉਹਨੇ ਲਿਆ ਕੇ ਸਾਡੇ ਸਾਹਮਣੇ ਠੱਲਿਆ, ਉਹਦੇ ਪੈਰ ਨਹੀਂ ਲੱਗਣ ਦਿੱਤੇ ਇਹਨੇ, ਐਂ ਮੂਰਤ ਬਣ ਕੇ ਖੜ ਗਿਆ ਬਾਈ ਸਾਹਮਣੇ ਹੋ ਕੇ।
ਅੱਛਾ ਜੀ। ਅੱਛਾ ਬਾਈ।
ਬਾਈ ਚਲੋ ਮਹਾਰਾਜ ਦੀ ਕਿਰਪਾ ਹੋਈ, ਮੈਂ ਵੀ ਨਾਲ ਦੀ ਨਾਲ ਮਨ ਦੇ ਵਿੱਚ ਅਰਦਾਸ ਕੀਤੀ, ਬਾਈ ਸਾਡਾ ਸੌਦਾ ਹੋ ਗਿਆ।
ਹਾਂਜੀ।
ਘਰੇ ਵੀ ਬਾਈ ਇਹ ਨਹੀਂ ਸੀਗਾ, ਪਾਪੇ ਨੂੰ ਵੀ ਨਹੀਂ ਪਤਾ ਸੀਗਾ।
ਹੂੰ।
ਮੈਂ ਪਾਪੇ ਨੂੰ ਫੋਨ ਲਾਇਆ, ਮੈਂ ਕਿਹਾ ਆਪਾਂ ਵਛੇਰਾ ਲੈ ਲਿਆ ਇੱਕ।
ਅੱਛਾ ਜੀ।
ਇਹ ਕਹਿੰਦਾ ਆਪਾਂ ਕੀ ਕਰਨਾ ਸੀ। ਮੈਂ ਕਿਹਾ ਚੱਲ ਫਿਰਦਾ ਰਹੂਗਾ ਆਪੇ, ਚੱਲ ਆਪਾਂ ਵੀ ਘੋੜਾ ਬਣਾ ਕੇ ਵੇਹਣੇ ਆ।
ਹਾਂਜੀ।
ਫੇਰ ਬਈ ਇਹੋ ਜਿਹਾ ਘੋੜਾ ਬਣਿਆ, ਮੈਂ ਕਿਹਾ ਦੁਨੀਆ ਠੱਲਤੀ ਬਾਈ ਅੱਜ ਦੁਨੀਆ ਇਹਨੇ, ਇਹਨੂੰ ਸਲਾਮਾਂ ਅੱਜ।
ਹੂੰ। ਹੂੰ।
ਪਾਰਸ ਪਾਰਸ ਤੁਸੀਂ ਕਿਤੇ ਵੀ ਚਾਰ ਬੰਦਿਆਂ 'ਚ ਨਾਂ ਲਾਓਗੇ ਤਾਂ ਪਹਿਲਾਂ ਪਾਰਸ ਦਾ ਸਾਰਿਆਂ ਤੋਂ ਉੱਤੇ ਆਊਗਾ।
ਹੂੰ, ਪਾਰਸ ਭੁੱਲਰਾਂ ਵਾਲਾ ਮਸ਼ਹੂਰ ਕਰਤਾ ਬਾਈ ਤੁਹਾਡਾ ਪਿੰਡ ਤੇ ਤੁਹਾਨੂੰ ਜੀ।
ਹਾਂ, ਮੇਰਾ ਮੇਰਾ ਪਿੰਡ ਵੀ, ਮੇਰਾ ਘਰ ਵੀ, ਰਹਿੰਦੀ ਦੁਨੀਆ ਤੱਕ ਬਈ ਮੇਰਾ ਨਾਂ ਚਲਾਤਾ ਇਹਨੇ।
ਹੂੰ। ਹੂੰ, ਬਿਲਕੁਲ ਬਾਈ। ਨਹੀਂ ਬਾਈ, ਜਿੰਨੇ ਬੱਚੇ ਦੇਖੇ ਉਹ ਵੀ ਸਾਰੇ ਚੰਗੇ ਆ ਬਾਈ, ਤੇ ਬਾਕੀ ਪਾਰਸ ਤਾਂ ਹੈ ਹੀ ਸਟਾਰ ਅੱਜ ਦਾ ਬਾਈ।
ਹਾਂਜੀ ਹਾਂਜੀ
ਤੇ ਹੁਣ ਪੈਂਤੀ ਹਜ਼ਾਰ ਰੁਪਇਆ ਫੀਸ ਆ ਆਪਣੇ ਘੋੜੇ ਦੀ ਬਾਈ।
ਹਾਂਜੀ ਹਾਂਜੀ ਵੀਰੇ।
ਠੀਕ ਆ ਬਾਈ। ਤੇ ਜਿਵੇਂ ਘੋੜੀਆਂ ਬਾਈ ਪੰਜ ਛੇ ਆਪਣੇ ਕੋਲ ਆਈਆਂ ਖੜੀਆਂ ਨੇ, ਕਿਵੇਂ ਆਪਾਂ ਚੈੱਕ ਪਾਸ ਵੀ ਕਰਾ ਕੇ ਭੇਜ ਦਿੰਦੇ ਕਿਵੇਂ ਬਾਈ?
ਨਹੀਂ ਵੀਰੇ, ਚੈੱਕ ਪਤਾ ਕੀ ਹੈ ਵੀਰੇ, ਮੇਰੇ ਕੋਲੇ ਚੈੱਕ ਪਾਸ ਵਾਲਿਆਂ ਦੇ ਬਹੁਤ ਬੇਅੰਤ ਵੀਰੇ ਫੋਨ ਆਉਂਦੇ, ਪਰ ਆਪਾਂ ਚੈੱਕ ਪਾਸ ਨਹੀਂ ਕਰਾਉਂਦੇ ਘੋੜੀ ਵੀਰੇ।
ਅੱਛਾ ਬਾਈ।
ਉਹਦੇ 'ਚ ਪਤਾ ਕੀ ਹੈ, ਕਮਰੇ 'ਚ ਯਾਰ ਮੈਨੂੰ ਉਹ ਚੀਜ਼ ਤੋਂ ਬੜਾ ਮੰਨ ਲਓ ਡਰ ਲੱਗਦਾ, ਕਿਸੇ ਦੇ ਮਹਿੰਗੇ ਜਾਨਵਰ ਆ ਬਾਈ, ਠੀਕ ਹੈ ਜੀ, ਕਿ ਕੋਈ ਐਵੇਂ ਸੱਟ ਫੇਟ ਖਾ ਜੇ।
ਹੂੰ।
ਜਾਂ ਕੋਈ ਹੋ ਜੇ, ਉਹ ਮਹੀਨਾ ਖੜਨਾ ਮੈਨੂੰ ਬੜਾ ਔਖਾ ਲੱਗਦਾ ਉਹ ਚੀਜ਼ ਤੇ। ਪਰ ਇਹ ਚੈੱਕ ਪਾਸ ਵਰਗਾ ਹੀ ਕੰਮ ਆ ਆਪਣੇ ਘੋੜੇ ਦਾ ਬਾਈ, ਜਿਹੜੀ ਘੋੜੀ ਦੇ ਵਰਗ ਆ ਉਹ ਮੰਨ ਲਓ ਸਮਝ ਲਓ ਉਦੋਂ ਹੀ ਗੱਭਣ ਕਰਕੇ ਤੋਰਤੀ ਇਹਨੇ।
ਠੀਕ ਹੈ ਬਾਈ। ਹੂੰ ਹੂੰ ਚਲੋ ਇਹ ਗੱਲ ਵੀ ਮੈਂ ਤੁਹਾਨੂੰ ਇੱਕ ਸਾਂਝੀ ਕਰਨੀ ਚਾਹੂੰਗਾ, ਜਿਵੇਂ ਤੁਸੀਂ ਪਹਿਲਾਂ ਵੀ ਕਿਹਾ ਵੀ ਕਈ ਵਾਰ ਮਜਬੂਰੀ 'ਚ ਅੱਠ ਅੱਠ ਵਾਰ ਵੀ ਘੋੜਾ ਛੱਡਣਾ ਪਿਆ ਆਪਾਂ ਨੂੰ, ਹਨਾ।
ਹਾਂਜੀ ਹਾਂਜੀ
ਜਿਵੇਂ ਬਾਈ ਅੱਠ ਘੋੜੀਆਂ ਤੇ ਤੁਹਾਡਾ ਲੰਮਾ ਤਜਰਬਾ ਹੋ ਗਿਆ ਘੋੜੇ ਨਾਲ, ਹਨਾ, ਘੋੜੀ ਕਾਫੀ ਭਰਤੀ ਬਾਈ।
ਹਾਂਜੀ
ਜਿਵੇਂ ਆਪਾਂ ਮੰਨ ਲਓ ਅੱਠ ਤੇ ਛੱਡਤਾ ਬਾਈ, ਕਨਸੀਵਿੰਗ ਰੇਟ ਪ੍ਰੋਪਰ ਰਹਿੰਦਾ ਵੀ ਘੱਟ ਜਾਂਦਾ ਘੋੜੇ ਦਾ ਬਾਈ?
ਵੀਰੇ ਨਹੀਂ, ਪਤਾ ਕੀ ਹੈ ਜੀ ਵੀਰੇ, ਇਹਦੇ 'ਚ ਬੜਾ ਚੀਜ਼ ਹੈ।
ਹੂੰ
ਚਲੋ ਬਹੁਤ ਭਰਾ ਜਿਨ੍ਹਾਂ ਦੇ ਰੱਖੀਆਂ ਨਹੀਂ ਉਹਨਾਂ ਨੂੰ ਪਤਾ ਨਹੀਂ, ਉਹ ਕਮੈਂਟ ਵੀ ਕਰਨਗੇ ਬਾਈ ਅੱਠ ਕਰਤੀਆਂ ਫਲਾਨੇ ਦੀਆਂ ਇੰਨੀਆਂ, ਮਹੀਨੇ ਦਾ ਕੈਲਕੂਲੇਟਰ ਵੀ ਮਾਰ ਕੇ ਦੇਣਗੇ ਇੱਥੇ ਅੱਗਾ ਥੱਲੇ ਕਮੈਂਟਾਂ 'ਚ ਆਪਾਂ ਨੂੰ, ਪਰ ਉਹਨਾਂ ਨੂੰ ਘੋੜਾ ਘੋੜੀ ਦਾ ਡੱਕਾ ਨਹੀਂ ਪਤਾ।
ਠੀਕ ਹੈ ਬਾਈ। ਹਾਂ ਠੀਕ ਹੈ ਬਾਈ।
ਜਿਹਨੂੰ ਕੋਈ ਸ਼ੱਕ ਸ਼ੁਬਾ ਹੋਇਆ ਇੱਥੇ ਭੁੱਲਰਾਂ ਵਾਲੇ ਦੇ ਤੇ ਪਾਰਸ ਦੇ ਕੋਲੇ ਬਹਿ ਜਾਓ ਆ ਕੇ, ਤੇ ਜੇ ਜੱਗਾਂ ਦੇ ਜਾ ਕੇ ਸੀਮਨ ਨਾ ਡੋਲੇ ਤਾਂ ਫੇਰ ਮੈਨੂੰ ਕਹਿ ਦਿਓ ਵੀ ਕੀ ਗੱਲ ਆਖੀ ਸੀ ਬਾਈ।
ਠੀਕ ਹੈ ਬਾਈ। ਠੀਕ ਹੈ ਬਾਈ।
ਇਹ ਨਹੀਂ ਬਾਈ ਪਾਣੀ ਤਾਂ ਨਹੀਂ ਹੋਊਗਾ, ਇੱਥੇ ਮਿਲਣਗੀਆਂ ਬਾਹਰ 'ਚ ਘੋੜੀਆਂ ਤੇ ਉੱਥੇ ਬਹਿ ਜਾਓ, ਵੀਡੀਓ ਵਿੱਚ ਵੇਖੀ ਚੱਲੋ ਜਾਂ ਘੋੜਾ ਕੀ ਸੀਮਨ ਦਿੰਦਾ ਤੇ ਕਿਵੇਂ ਦਿੰਦਾ।
ਹੂੰ
ਪਰ ਦਿੰਦਾ ਤਾਂ ਬਾਈ ਚੌਵੀ ਘੰਟੇ ਮੂੰਹ ਦੇ ਵਿੱਚ ਹੱਥ ਆ,
ਠੀਕ ਹੈ ਬਾਈ।
ਕਦੇ ਇਹਨੂੰ ਦਹੀਂਆਂ ਪੈਂਦੀਆਂ, ਕਦੇ ਇਹਨੂੰ ਮੱਖਣੀਆਂ ਪੈਂਦੀਆਂ, ਕਦੇ ਕੀ ਆ। ਉਹਨੇ ਆਪਦੇ ਮੈਂ ਜਵਾਕਾਂ ਦੀ ਘੇਰ ਨਹੀਂ ਕਰਦਾ ਬੈਠਾ, ਜਿੰਨੀ ਮੈਂ ਘੋੜੇ ਦੇ ਉੱਤੇ ਰਹਿਣਾ, ਮੈਂ ਤਾਂ ਲਾਹ ਕੇ ਲੀੜੇ ਆਪ ਬਾਈ ਤੇ ਚਾਰ ਬੰਦੇ ਆ, ਅਸੀਂ ਤਾਂ ਘੋੜੇ ਨੂੰ ਹੀ ਮਲੀ ਜਾਂਦੇ ਆ ਸਾਰੀ ਦਿਹਾੜੀ।
ਹੂੰ ਠੀਕ ਹੈ ਬਾਈ। ਨਹੀਂ, ਜੋ ਮਿਹਨਤ ਕਰਦਾ ਉਸੇ ਨੂੰ ਪਤਾ ਹੁੰਦਾ ਬਾਈ, ਹਨਾ ਜੀ।
ਹਾਂ, ਇਹ ਨਹੀਂ ਬਾਈ ਮੈਂ ਚਿੱਟੇ ਪਾਈ ਬੈਠਾ ਤੇ ਵੀ ਮੈਂ ਤਾਂ ਆਪ ਹੀ ਬਾਈ ਚੱਕ ਕੇ ਸਮਾਨ ਸਾਰਾ ਤੇ ਡਹਿ ਪੈਣਾ ਨਾਲ ਦੀ ਨਾਲ ਮਾਲਸ਼ਾਂ ਮੂਲਸ਼ਾਂ ਕਰਨ ਨੂੰ। ਇਹ ਨਹੀਂ ਬਾਈ ਸ਼ੌਂਕ ਆਪਾਂ ਨੂੰ ਰੱਖਿਆ ਯਾਰ ਬਾਈ।
ਹਾਂਜੀ ਬਾਈ।
ਹੁਣ ਇਹ ਥੋੜਾ ਬਾਈ ਮੈਂ ਰੱਖਿਆ ਤੇ ਇਹਨਾਂ ਨੂੰ ਲਿਬੜੇ ਰੱਖਾਂ, ਕਿਉਂ ਰੱਖੋ ਬਾਈ। ਅੱਜ ਐਡਾ ਵੱਡਾ ਮੈਨੂੰ ਤੁਸੀਂ ਇਹ ਦੱਸੋ ਬੇਅੰਤ ਵੀਰੇ, ਲੋਕਾਂ ਨੂੰ ਕਈ ਕਈ ਪੀੜ੍ਹੀਆਂ ਹੋ ਗਈਆਂ ਇਸ ਕੰਮ 'ਚ, ਹੋ ਗਈਆਂ ਨਾ ਜੀ, ਨਹੀਂ ਨਾ ਬਣੇ ਉਹਨਾਂ ਤੋਂ।
ਹਾਂਜੀ ਹਾਂਜੀ ਬਿਲਕੁਲ ਬਾਈ।
ਇਹ ਦੇਵਤੇ ਨੇ ਮੈਨੂੰ ਬਾਈ ਆ ਕੇ ਐਡਾ ਵੱਡਾ ਮੇਰਾ ਰੁਤਬਾ ਕਰਤਾ ਯਾਰ, ਮੈਨੂੰ ਮੇਰੇ ਪਿੰਡ ਨੂੰ ਦੁਨੀਆ ਤੱਕ ਰਹਿੰਦੀ ਦੁਨੀਆ ਤੱਕ ਇਹਨੇ ਇੱਕ ਨਾਂ ਚਲਾਤਾ। ਇਦੋਂ ਉੱਤੇ ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਸਾਡੇ ਪਰਿਵਾਰ ਨੂੰ ਕੁਝ ਨਹੀਂ ਚਾਹੀਦਾ।
ਬਿਲਕੁਲ ਬਾਈ। ਹੂੰ
ਹੁਣ ਆਹ ਚਾਚੇ ਦੇ ਬੇਟੇ ਹੋਰੀ ਬਾਈ ਜਾਂਦੇ ਆ ਬਾਹਰ ਕਿਤੇ, ਮੈਥੋਂ ਨਹੀਂ ਜਾਇਆ ਜਾਂਦਾ, ਮੈਂ ਘੋੜਾ ਕਰਕੇ ਬਾਈ ਘਰੇ ਹੁੰਦਾ।
ਬਿਲਕੁਲ ਬਾਈ, ਘੋੜੇ ਦੇ ਉੱਪਰ ਰਹਿਣਾ ਪੈਂਦਾ ਜੀ।
ਜਦੋਂ ਬਾਈ ਪਿੰਡ ਦਾ ਨਾਂ ਲੈਂਦੇ ਆ ਉਦੋਂ ਹੀ ਨਾਲ ਦੀ ਨਾਲ ਬਾਈ ਕਹਿੰਦੇ ਵੀ ਪਾਰਸ ਭੁੱਲਰਾਂ ਵਾਲੇ ਤੋਂ ਉਹੀ ਆ ਬਾਈ, ਫਿਰ ਇਹ ਦੱਸਦੇ ਆ ਵੀ ਹਾਂ ਬਾਈ ਸਾਡਾ ਹੀ ਆ ਉਹ।
ਹੂੰ ਹੂੰ ਠੀਕ ਆ ਬਾਈ।
ਤੇ ਇੰਨਾ ਇੱਜ਼ਤ ਮਾਣ ਬਾਈ ਇਕੱਲਾ ਇਹ ਨਹੀਂ, ਇਹਨਾਂ ਦਾ ਵੀ ਇੱਜ਼ਤ ਮਾਣ ਬਾਈ ਲੋਕ ਮੇਰੇ ਭਰਾ ਕਰਦੇ ਆ ਇਹਦੇ ਨਾਂ ਨੂੰ ਅੱਜ।
ਹੂੰ ਹੂੰ ਨਹੀਂ, ਮਾਣ ਵਾਲੀ ਗੱਲ ਆ ਵੀਰੇ, ਬਹੁਤ ਚੰਗੀ ਗੱਲ ਆ।
ਹਾਂ
ਲਓ ਮਿੱਤਰੋ, ਤੁਹਾਨੂੰ ਬਾਈ ਦਾ ਮੈਂ ਘੋੜਾ ਦਿਖਾਇਆ ਪਾਰਸ, ਜਿਹੜਾ ਕਿ ਪੂਰਾ ਸਟਾਰ ਘੋੜਾ ਤੇ ਟੌਪ ਦੀ ਬਰੀਡਿੰਗ ਕਰ ਰਿਹਾ, ਤੇ ਉਸ ਘੋੜੇ ਦੇ ਮੈਂ ਪੰਜ ਬੱਚੇ ਵੀ ਦਿਖਾਇਆ ਤੇ ਦੋ ਬੱਚੇ ਫੋਰ ਸੇਲ ਵੀ ਆ। ਜਿਹੜੇ ਕਿਸੇ ਭਰਾ ਨੂੰ ਚੰਗੇ ਲੱਗੇ ਬਾਈ ਤੋਂ ਡਿਟੇਲ ਲੈ ਲਿਓ, ਸਾਰੀ ਸਾਂਝੀ ਕਰ ਲਿਓ ਗੱਲਬਾਤ। ਬਾਈ ਬਹੁਤ ਚੰਗਾ ਲੱਗਿਆ ਤੁਹਾਡੇ ਜਾਨਵਰ ਦੇਖ ਕੇ ਜੀ, ਤੇ ਨਜ਼ਾਰਾ ਆ ਗਿਆ।
ਠੀਕ ਹੈ ਵੀਰੇ।
ਜਿਵੇਂ ਦਾ ਘੋੜੇ ਬਾਰੇ ਸੁਣਿਆ ਸੀ ਉਦੋਂ ਵੀ ਵੱਧ ਕੇ ਨਿਕਲਿਆ ਜੀ ਤੁਹਾਡਾ ਘੋੜਾ ਬਾਈ।
ਇੱਕ ਮੈਂ ਬੇਅੰਤ ਵੀਰੇ ਮੈਂ ਗੱਲ ਭੁੱਲ ਗਿਆ ਸੀ ਵੀਰੇ, ਇੱਕ ਇੱਕ ਚੀਜ਼ ਮੈਂ ਹੋਰ ਕਹਿਣਾ, ਲੋਕ ਭਰਾ ਨਾ ਵੀਰੇ ਡਰਦੇ ਹੁੰਦੇ ਆ, ਬਹੁਤ ਡਰਦੇ ਆ ਵੀ ਘੋੜਿਆਂ ਵਾਲੇ ਬਾਈ ਮੰਦਾ ਬੋਲਦੇ ਆ, ਚੰਗਾ ਬੋਲਦੇ ਆ।
ਹਾਂਜੀ ਹਾਂਜੀ ਹਾਂਜੀ।
ਮੇਰੇ ਕੋਲੇ ਖੁਦ ਬਾਈ ਇਹ ਫੋਨ ਆਉਂਦੇ ਆ।
ਹੂੰ
ਪਿਛਲੀ ਵਾਰ ਬਾਈ ਇੱਥੋਂ ਆ ਗੰਗਾ ਨਗਰੋਂ ਇੱਕ ਘੋੜੀ ਆਈ ਖੜੀ ਆ, ਯੂਪੀ ਤੋਂ ਆਈ ਖੜੀ ਆ, ਬਹੁਤ ਦੂਰੋਂ ਦੂਰੋਂ ਘੋੜੀਆਂ ਖੜੀਆਂ।
ਅੱਛਾ ਬਾਈ।
ਉਹਨਾਂ ਨੇ ਡਰਦਿਆਂ ਨੇ ਬਾਈ ਮੈਨੂੰ ਫੋਨ ਨਹੀਂ ਲਾਇਆ।
ਹੂੰ
ਠੀਕ ਹੈ, ਐਤਕੀ ਡਰਦਿਆਂ ਡਰਦਿਆਂ ਨੇ ਉਹਨਾਂ ਨੇ ਬਾਈ ਮੈਨੂੰ ਫੋਨ ਲਾਇਆ। ਉਹ ਕਹਿੰਦੇ ਬਾਈ ਯਾਰ ਵੀ ਮੰਨ ਲਓ ਘੋੜਿਆਂ ਵਾਲੇ ਅਸੀਂ ਸੁਣਿਆ ਬਾਈ ਗਾਲਾਂ ਕੱਢਦੇ ਆ ਲੋਕ, ਆਪਾਂ ਨਹੀਂ ਪਤਾ ਕੱਢਦੇ ਆ ਕਿ ਨਹੀਂ ਕੱਢਦੇ, ਵਿੱਚ ਮੰਦਾ ਬੋਲਦੇ ਵੀ ਹੋਣੇ ਆ, ਇਹ ਗੱਲ ਨਹੀਂ।
ਹਾਂਜੀ ਹਾਂਜੀ
ਠੀਕ ਹੈ, ਜਦੋਂ ਘੋੜਾ ਬਾਈ ਚੱਲ ਪੈਂਦਾ ਤਾਂ ਲੋਕਾਂ ਦੇ ਹੋਰ ਹੀ ਚੀਜ਼ ਹੋ ਜਾਂਦੀ ਹੁੰਦੀ ਹੈ।
ਹਾਂਜੀ ਬਾਈ।
ਠੀਕ ਹੈ, ਪਰ ਆਪਾਂ ਬਾਈ ਉਹ ਚੀਜ਼ ਨਹੀਂ। ਅੱਜ ਮੈਂ ਦੁਨੀਆ ਦਾ ਸਟਾਰ ਘੋੜਾ ਮੇਰੇ ਕੋਲੇ ਆ, ਕੋਈ ਮੰਨੇ ਜਾਂ ਨਾ ਮੰਨੇ, ਠੀਕ ਆ।
ਹਾਂਜੀ। ਹੂੰ ਠੀਕ ਹੈ ਬਾਈ। ਹੂੰ
ਅੱਜ ਸਾਰਿਆਂ ਤੋਂ ਪਹਿਲਾਂ ਟੌਪਰ ਘੋੜਾ ਨੁਕਰਿਆਂ ਦਾ ਹੈਗਾ ਤਾਂ ਪਾਰਸ ਖੜਾ।
ਬਾਈ ਮੈਨੂੰ ਜਦੋਂ ਮਨ 'ਚ ਹੀ ਫੋਨ ਲਾਇਓ ਵੀਰੇ, ਅੱਜ ਤੱਕ ਨਾ ਮੰਦਾ ਕਿਸੇ ਨੂੰ ਬੋਲਿਆ, ਠੀਕ ਆ, ਤੇ ਨਾ ਬੋਲਣਾ।
ਠੀਕ ਹੈ ਬਾਈ, ਬਿਲਕੁਲ
ਤੇ ਉਹ ਡਰਦੇ ਬਾਈ, ਹੁਣ ਘੋੜੀਆਂ ਇੱਥੇ ਆਈਆਂ ਖੜੀਆਂ, ਉਹ ਕਹਿੰਦੇ ਪਤਾ ਨਹੀਂ ਬਾਈ ਉਹ ਮੰਨ ਲਓ ਜਦੋਂ ਮੈਂ ਕਿਹਾ ਵੀਰੇ ਇਹ ਜੀ ਦਾ ਕੋਈ ਚੱਕਰ ਹੀ ਨਹੀਂ, ਤੁਸੀਂ ਯਾਰ ਫੋਨ ਲਾ ਕੇ ਕਿਉਂ ਨਹੀਂ ਮੈਨੂੰ ਲਾਇਆ ਬਾਈ? ਉਹ ਕਹਿੰਦੇ ਡਰਦੇ ਨਹੀਂ ਲਾਏ। ਫਿਰ ਰਾਤ ਨੂੰ ਬਾਈ ਮੇਰੇ ਕੋਲੇ ਇੱਥੇ ਰਹੇ, ਉਹ ਕਹਿੰਦੇ ਬਾਈ ਯਾਰ ਸੁਣੀ ਸੁਣਾਈ ਗੱਲ ਤੇ ਅਸੀਂ ਤਾਂ ਐਵੇਂ ਮੰਨ ਲਓ ਹੋ ਗਿਆ। ਲੋਕ ਬਾਈ ਅਫਵਾਹਾਂ ਤੋਂ ਵੀ ਬਚੋ, ਠੀਕ ਹੈ।
ਬਿਲਕੁਲ ਬਾਈ।
ਕਈ ਬੰਦੇ ਕਹਿੰਦੇ ਬਈ ਪਾਰਸ ਬੰਦ ਕਰਤਾ, ਪਾਰਸ ਦਾ ਛੱਡਦਾ ਨਹੀਂ ਜਾਂ ਪਾਰਸ ਵਾਲਾ ਮਾਲਕ ਤਾਂ ਭੈੜਾ ਬਹੁਤ ਆ।
ਹਾਂ,
ਬਾਈ ਜਦੋਂ ਮਿਲੋਗੇ, ਫੋਨ ਕਰੋਗੇ ਜਾਂ ਵਰਤੋਂਗੇ ਬਾਈ, ਉਦੋਂ ਪਤਾ ਲੱਗੂ ਵੀ ਪਿੰਦਾ ਕੀ ਆ।
ਰਾਹ ਪੈ ਜਾਣੀ ਜਾਂ ਵਾਹ ਪੈ ਜਾਣੀ।
ਜਾਂ ਹਾਂ, ਲੋਕ ਬਾਈ ਅਫਵਾਹਾਂ ਉਡਾਉਂਦੇ ਆ, ਬਹੁਤ ਉਡਾਉਂਦੇ ਆ ਬਾਈ, ਲੱਗਦੇ ਆ ਮੇਰੇ ਤੇ ਕੋਲ ਬਹੁਤ ਬੰਦੇ।
ਹੂੰ, ਨਹੀਂ ਠੀਕ ਹੈ। ਹੂੰ, ਜਦੋਂ ਤਰੱਕੀ ਹੁੰਦੀ ਆ ਬਾਈ ਤਾਂ ਸਭ ਕੁਝ ਨਾਲ, ਤਰੱਕੀ ਦੇ ਨਾਲ ਤੁਹਾਡੀ ਬਦਨਾਮੀ ਵੀ ਬਰਾਬਰ ਹੀ ਚੱਲੂ ਬਾਈ।
ਚਲੋ ਆਪਾਂ ਨੂੰ ਬਸ ਹਾਂ ਹੁੰਦੀ ਆ ਬਾਈ, ਹੁੰਦੀ ਆ।
ਬਿਲਕੁਲ। ਹੂੰ, ਲੋ ਮਿੱਤਰੋ, ਬਾਈ ਦੇ ਤੁਹਾਨੂੰ ਜਾਨਵਰ ਦਿਖਾਏ, ਕਿਵੇਂ ਲੱਗੇ ਜਰੂਰ ਦੱਸਿਓ ਕਮੈਂਟ ਕਰਕੇ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਬਾਈ।
Thank you.